ਸੁਪਨੇ ਚਕਨਾਚੂਰ ਹੋ ਜਾਂਦੇ ਆ ਉਹਨਾਂ ਮਾਪਿਆਂ ਦੇ ਜਦੋਂ ਤਬਾਹ ਹੋ ਜਾਂਦੀ ਹੈ ਉਹਨਾਂ ਦੀ ਜਿਹੜੀ ਮਿਹਨਤ ਹੈ।
ਇਹਨਾਂ ਨਾਲ ਨਿਆਂ ਧੱਕਾ, ਇੱਕ ਤਾਂ ਇਹ ਪੈਸੇ ਦੇ ਕੰਨੀਓਂ ਲੁੱਟੀ ਗਏ, ਉਹ ਤੋਂ ਬਾਅਦ ਇਹਨਾਂ ਦੇ ਬੱਚਿਆਂ ਦਾ ਭਵਿੱਖ ਇਹਨਾਂ ਨੇ ਇੰਨਾ ਖਰਾਬ ਕਰਤਾ ਜਿਹੜੇ ਵਿਚਾਰੇ ਕਿਤੇ ਜਾਣ ਜੋਗੇ ਨਹੀਂ ਰਹੇ।
ਜੀ। ਪ੍ਰਸ਼ਾਸਨ ਨੇ ਕੋਈ ਬੰਦੇ ਦਿੱਤੇ ਆ ਤੁਹਾਨੂੰ ਕੋਈ ਇੱਥੇ ਵੀ ਕੋਈ ਕਿਸ ਤਰ੍ਹਾਂ ਦੀ?
ਕੋਈ ਰਾਤ ਨੂੰ ਵੀ ਕੋਈ ਕੋਈ ਵੀ ਨਹੀਂ, ਬਸ ਪੁਲਿਸ ਵਾਲੇ ਕਹਿੰਦੇ ਨੇ ਚੁਕੰਨੇ ਹੋ ਕੇ ਪਿਓ ਵੀ ਕੋਈ ਖਤਰਾ ਨਾ ਹੋਵੇ।
ਜਦੋਂ ਕਿਸੇ ਨੂੰ ਜਾਨ ਦਾ ਖਤਰਾ ਹੋਊ, ਰਾਤ ਨੂੰ ਮੂੰਹ ਬੰਨ੍ਹ ਕੇ ਆ ਗਏ, ਤਾਂ ਇਹ ਤਾਂ ਸਾਡੀ ਜ਼ਿੰਮੇਵਾਰੀ ਥਾਣੇਦਾਰ ਦੀ, ਜਿੱਥੇ ਏਰੀਏ 'ਚ ਪੈਂਦੇ ਆ ਉੱਥੇ ਬਣਦੀ ਹੋਈ ਆ।
ਠੀਕ ਆ।
ਇਹ ਇਹਦੇ ਵਾਸਤੇ ਹੀ ਉਹ ਆ ਜੀ।
ਅੱਛਾ, ਮਰਨ ਵਰਤ ਤੇ ਬੈਠਣ ਦੇ ਮਨ 'ਚ ਖਿਆਲ ਆਉਂਦੇ ਆ ਤੁਹਾਡੇ?
ਖਿਆਲ ਆਉਂਦੇ ਆ ਜੀ, ਬੱਚੇ ਤਾਂ ਗਾਲੇ ਗਏ ਜੀ।
ਹੂੰ ਹੂੰ ਘਰੋਂ ਬੱਚੇ ਬੱਚੇ ਕਹਿੰਦੇ ਫੋਨ ਆਉਂਦੇ ਆ ਘਰੋਂ ਜਦੋਂ ਕੋਈ ਗੱਲ?
ਆਉਂਦੇ ਆ ਜੀ, ਆਉਂਦੇ ਆ, ਤਾੜਦੇ ਆ ਬਹੁਤ ਵੀ ਬਹੁਤ ਔਖਾ ਹੋ ਗਏ।
ਹੂੰ ਕੀ ਕਹਿੰਦੇ ਆ?
ਸੰਘਰਸ਼ ਤੇ ਬੈਠੇ ਲੋਕਾਂ ਦਾ ਦੁੱਖ ਸੁਣਿਆ ਜਾਵੇ, ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਿਆ ਜਾਵੇ।
ਪੈਰਵਾਈ ਕਰੀ ਵੀ ਇਹ ਬੰਦਾ ਗਾ ਜਿਹੜਾ ਇਹ ਜ਼ਮੀਨ ਜਾਇਦਾਦ ਦਾ ਭੁੱਖਾ ਹੈ,
ਜੀ, ਵੀ ਉਹ ਤੇ ਇਨਵੈਸਟ ਕਰਦਾ,
ਵੀ ਇਹ ਪੈਲੀ 'ਚ ਇਨਵੈਸਟਮੈਂਟ ਕਰ ਰਿਹਾ ਹੈਗਾ,
ਉਹ ਕੋਈ ਕਰਤਾ ਆਪਾਂ ਨੂੰ ਕਰਨਾ
ਕਦੇ ਕਿਵੇਂ ਐ ਭਰ ਰਿਹਾ। ਔਰ ਉਹ ਫਾਈਨੈਂਸਰ ਮੇਰੇ ਕੋਲੇ ਕਾਗਜ਼ ਲੈ ਕੇ ਆਉਂਦਾ ਜੀ ਵੀ ਜਾਂ ਤਾਂ ਕਿਸ਼ਤ ਭਰ ਦਿਓ, ਨਹੀਂ ਮੈਂ ਜੀ ਤੁਹਾਡੇ ਨਾ ਜੀ ਮੈਂ ਆ ਤੁਹਾਡੇ ਬਾਰਾਂ ਤੇ ਨੋਟਿਸ ਲਾ ਕੇ ਚੱਲੇ ਆ ਜੀ ਅਸੀਂ।
ਨਹੀਂ ਖਾਲੀ ਕਰ।
ਨਾ ਸਾਡੇ ਕੋਲ ਘਰ ਰਿਹਾ, ਨਾ ਸਾਡੇ ਕੋਲ ਕੋਈ ਕਾਰੋਬਾਰ ਰਿਹਾ, ਸਾਡੇ ਦੁਕਾਨਾਂ ਬੰਦ ਰਹੇ, ਭੁੱਖੇ ਮਰਦੇ ਆ, ਬੱਚੇ ਸਾਡੇ ਸ਼ੌਕ 'ਚ ਗਏ, ਮੈਂਟਲੀ ਅਪਸੈਟ ਹੋਏ ਫਿਰਦੇ ਨੇ।
ਉਹ ਤਾਂ ਹੋਣਾ ਹੀ ਆ ਜੀ, ਬੱਚੇ ਤੇ ਵੱਧ ਅਸਰ ਪੈਂਦਾ।
ਤਿੰਨ ਸੌ ਸਾਢੇ ਤਿੰਨ ਸੌ ਕਿੱਲਾ ਤੱਕ ਪੰਜਾਬ 'ਚ ਜ਼ਮੀਨ ਆ, ਚਾਰ ਸੌ ਕਿੱਲਾ ਯੂਪੀ 'ਚ ਜ਼ਮੀਨ ਦੱਸ ਰਹੇ ਦੀ। ਤੇ ਜੇ ਇਹਦੇ ਕੋਲ ਗੱਡੀਆਂ ਨੇ, ਉਹ ਇੱਥੇ ਪੰਜਾਬ ਦੇ ਵਿੱਚ ਸ਼ੋਅਰੂਮਾਂ ਵਿੱਚ ਗੱਡੀਆਂ ਨਹੀਂ ਹੈਗੀਆਂ, ਉਹਨੇ ਸਾਰੀਆਂ ਬਾਹਰੋਂ ਇੰਪੋਰਟ ਕਰਾਈਆਂ ਗੱਡੀਆਂ ਆਪਣੀ।
ਨੂੰ ਪੰਜ ਦਿਨ ਹੋ ਗਏ, ਅਸੀਂ ਰੋਜ਼ ਇੱਥੇ ਆਉਂਦੇ ਹਾਂ ਤੇ ਰਾਤ ਵੀ ਇੱਥੇ ਹੀ ਰਹਿੰਦੇ ਹਾਂ, ਗੁਰਦੁਆਰਾ ਸਾਹਿਬ ਚਲੇ ਜਾਂਦੇ ਹਾਂ। ਦੇਖ ਲਓ ਕਿ ਸਾਰੇ ਪਾਸੇ ਕੋਈ ਨਹੀਂ ਹੈਗਾ, ਬੀਆਬਾਨ ਹੈ ਤੇ ਇੱਥੇ ਲੇਡੀਜ਼ ਨੂੰ ਰਹਿਣਾ ਕਿੰਨਾ ਔਖਾ ਹਨਾ, ਤੇ ਆਪਣੇ ਬੱਚੇ ਘਰ ਛੱਡੇ ਹੋਏ ਆ, ਅਹ ਸਾਡੇ ਬੱਚਿਆਂ ਦੇ ਭਵਿੱਖ ਹੀ ਖਰਾਬ ਕਰਤੇ ਇਹਨਾਂ ਨੇ।
ਬਹੁਤ ਔਖਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ pali wazidke. ਦੋਸਤੋ, ਵਿਦੇਸ਼ ਜਾਣਾ ਹਰ ਇੱਕ ਬੱਚੇ ਦਾ ਸੁਪਨਾ ਹੁੰਦਾ, ਪਰ ਬਹੁਤ ਸਾਰੇ ਬੱਚੇ ਪਰਿਵਾਰ ਠੱਗੇ ਜਾਂਦੇ ਆ ਠੱਗਾਂ ਤੋਂ, ਕਿਉਂਕਿ ਸੁਪਨੇ ਚਕਨਾਚੂਰ ਹੋ ਜਾਂਦੇ ਆ ਉਹਨਾਂ ਮਾਪਿਆਂ ਦੇ ਜਦੋਂ ਤਬਾਹ ਹੋ ਜਾਂਦੀ ਹੈ ਉਹਨਾਂ ਦੀ ਜਿਹੜੀ ਮਿਹਨਤ ਹੈ। ਅੱਜ ਖੇਤਾਂ ਦੇ ਵਿੱਚ ਟਿੱਬਾ ਠੂਲੀਵਾਲ ਦੇ ਵਿਚਕਾਰ ਜਿਹੜਾ ਇਹ ਰਕਬਾ ਗਾ, ਠੁ- ਅ, ਟਿੱਬਾ ਪਿੰਡ ਦਾ ਰਕਬਾ, ਤੇ ਇੱਥੇ ਕੁਝ ਪਰਿਵਾਰਾਂ ਨੇ ਜਿਹੜੇ ਠੱਗੀ ਮਾਰ ਕੇ ਭੱਜੇ ਸੀ, ਉਹਨਾਂ ਨੇ ਇੱਥੇ ਜ਼ਮੀਨ ਖਰੀਦੀ ਸੀ। ਤਾਂ ਜਿਹੜੇ ਲੋਕਾਂ ਦੇ ਪੈਸੇ ਸੀਗੇ ਫਸੇ ਹੋਏ ਸੀ, ਤਾਂ ਉਹਨਾਂ ਪਰਿਵਾਰਾਂ ਨੇ ਇੱਥੇ ਪੜਤਾਲ ਕੀਤੀ ਜ਼ਮੀਨ ਦੀ ਤੇ ਧਰਨੇ ਦੇ ਉੱਤੇ ਉਹ ਬੈਠੇ ਆ। ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਧਰਨਾ ਜਾਰੀ ਹੈ। ਗੱਲਬਾਤ ਕਰਦੇ ਹਾਂ ਕਿ ਕਿੰਨੇ ਕੁ ਪੈਸੇ ਸੀ, ਕਿਹੜੀ ਕੰਪਨੀ ਸੀ, ਕਿਵੇਂ ਉਹ ਪੈਸੇ ਲੈ ਕੇ ਇੰਨੇ ਪਰਿਵਾਰਾਂ ਦੇ ਭੱਜੀ ਹੈ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਵੀਰ ਜੀ?
ਸਰ ਸੰਦੀਪ ਸਿੰਘ ਜੀ।
ਅੱਛਾ ਵੀਰ ਜੀ, ਇੰਨੇ ਕੁ ਪਰਿਵਾਰ ਕਿੰਨੇ ਕੁ ਹੋ ਸਕਦਾ ਜਿਹੜੇ ਪੈਸੇ ਲੈ ਕੇ ਜਿਨ੍ਹਾਂ ਦੇ ਕੰਪਨੀ ਭੱਜੀ ਆ?
ਦੇਖੋ ਜੀ, ਸ਼ੁਰੂ 'ਚ ਘੱਟੋ ਘੱਟ ਪੰਜ ਸੌ ਤੋਂ ਕਰੀਬ ਬੰਦਾ ਸੀਗਾ ਸਾਡੇ ਜਦ ਖੰਨੇ ਪਹਿਲਾਂ ਭ- ਲੈ ਕੇ ਭੱਜੇ ਪਏ, ਅਤੇ ਤਕਰੀਬਨ ਚਾ ਚਾਲੀ ਤੋਂ ਪੰਜਾਹ ਕਰੋੜ ਦੀ ਠੱਗੀ ਹੈ ਇਹ।
ਜੀ। ਜੀ।
ਅਤੇ ਬੱਚਿਆਂ ਦੇ ਭਵਿੱਖ ਵਾਸਤੇ ਅਸੀਂ ਸੋਚਿਆ ਸੀ ਵੀ ਚੱਲ ਬਾਹਰ ਜਾਣਗੇ, ਪਰ ਇਹਨਾਂ ਨੇ ਸਾਡੇ ਨਾਲ ਠੱਗੀ ਕੀਤੀ ਅਤੇ ਸਾਡੇ ਪੈਸੇ ਲੈ ਕੇ ਭੱਜ ਗਏ।
ਜੀ। ਅੱਛਾ, ਔਖਾ ਬਹੁਤ ਆ ਇੱਥੇ ਕਿਉਂਕਿ ਇੱਕ ਤਾਂ ਖੇਤ ਨੇ, ਪਾਣੀ ਦਾ ਪ੍ਰਬੰਧ ਨਹੀਂ ਹਨਾ। ਕਿੱਥੋਂ ਕਿੱਥੋਂ ਪਰਿਵਾਰ ਇੱਥੇ ਆਉਂਦੇ ਆ ਇਸ ਧਰਨੇ 'ਚ?
ਦੇਖੋ ਜੀ, ਤਿੰਨ ਸਟੇਟਾਂ ਤੋਂ, ਹਿਮਾਚਲ ਤੋਂ ਵੀ ਆਏ ਨੇ, ਹਰਿਆਣੇ ਤੋਂ ਵੀ ਆਏ ਨੇ, ਪੰਜਾਬ ਦੇ ਤਾਂ ਸਾਰੇ ਟੋਟਲ ਜ਼ਿਲ੍ਹਿਆਂ 'ਚੋਂ ਹੀ ਨੇ ਜੀ।
ਜੀ।
ਆਹ ਤੁਸੀਂ ਜਾਣਦੇ ਹੋ ਸਾਰੇ ਕਿਤੇ, ਹੁਣ ਦੇਖਿਆ ਨਿਗਾਹ ਮਾਰ ਕੇ ਜੀ।
ਜੀ।
ਬਾਕੀ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਪ੍ਰਸ਼ਾਸਨ ਨੇ ਸਾਡੀ ਹੈਲਪ ਨਹੀਂ ਕੀਤੀ ਜੀ।
ਜੀ।
ਜੇ ਪ੍ਰਸ਼ਾਸਨ ਨੇ ਪਹਿਲਾਂ ਸਾਡਾ ਸਾਥ ਦਿੱਤਾ ਹੁੰਦਾ ਤਾਂ ਸਾਨੂੰ ਇੱਥੇ ਪ- ਪਹੁੰਚਣਾ ਨਾ ਪੈਂਦਾ ਜੀ।
ਅੱਛਾ, ਕਦੋਂ ਕੁ ਦਾ ਜਿਹੜਾ ਇਹ ਸੰਘਰਸ਼ ਤੁਸੀਂ ਵਿੱਢਿਆ ਹੋਇਆ ਤੇ ਕੀ ਜਿਹੜੀ ਕੋਈ ਪ੍ਰਾਪਤੀ ਹੋਈ ਆ?
ਨਾ ਜੀ, ਇੱਕ ਵਿੱਚ ਬੰਦਿਆਂ ਨੂੰ ਪਿੱਛੇ ਪੈਸੇ ਦੇ ਕੇ ਉਹਨਾਂ ਨੇ ਤੋੜਿਆ ਵੀ ਹੈ ਅਤੇ ਪ੍ਰਾਪਤੀ ਸਾਨੂੰ ਹਾਲੇ ਤੱਕ ਜਿੰਨੇ ਬੰਦੇ ਖੜ੍ਹੇ ਆ ਘੱਟੋ ਘੱਟ ਸੱਠ ਸੱਤਰ ਬੰਦੇ ਹੈਗੇ, ਪਰ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਰਹਿੰਦੇ ਆ ਜੀ, ਕੋਈ ਵੀ ਪੈਸਾ ਨਹੀਂ ਮਿਲਿਆ ਇਹਨਾਂ ਨੂੰ।
ਹੂੰ। ਹੂੰ। ਜਿਨ੍ਹਾਂ ਦੇ ਪੈਰ ਦੇ ਹੂੰ। ਹੂੰ। ਹੁਣ ਫਿਰ ਇੱਥੇ ਤੁਸੀਂ ਤਾਂ ਔਖਾ ਬਹੁਤ ਆ ਕਿਉਂਕਿ ਖਾਣ ਪੀਣ ਦਾ ਵੀ ਪ੍ਰਬੰਧ ਕਰਨਾ ਹੁੰਦਾ, ਰਹਿਣ ਦਾ ਵੀ, ਇੱਥੇ ਰਾਤ ਨੂੰ ਹਨੇਰੀ ਕਣੀ ਦਾ ਮੌਸਮ।
ਹਾਂ ਜੀ, ਪਰਸੋਂ ਅਸੀਂ ਹਨੇਰੀ ਐਨ ਸਾਰੀ ਸਾਡੇ ਉੱਪਰ ਦੀ ਲੰਘੀ ਹੈ ਜੀ, ਅਤੇ ਬਹੁਤ ਔਖਾ ਮੁਸ਼ਕਿਲ ਆ ਜੀ ਰਹਿਣਾ।
ਹੂੰ।
ਇਹ ਤਾਂ ਹੁਣ ਰਹਿਣਾ ਪੈਂਦਾ ਹੀ ਬੱਚਿਆਂ ਦੇ ਭਵਿੱਖ ਵਾਸਤੇ।
ਅੱਛਾ, ਨੇੜੇ ਤੇੜੇ।
ਹੁਣ ਜਿਹੜੇ ਪੈਸੇ ਲਾਏ ਨੇ ਅਸੀਂ ਮੋੜਨੇ ਵੀ ਤਾਂ ਹੈਗੇ ਆ।
ਹੂੰ।
ਹੁਣ ਲਵਾਂਗੇ ਅੰਗੂਠਾ, ਗਲ 'ਚ ਅੰਗੂਠਾ ਪਾ ਕੇ ਉਹਦੇ।
ਅੱਛਾ, ਲਵੇ ਤਵੇ ਦੇ ਜਿਹੜੇ ਪਿੰਡ ਨੇ ਆਹ ਭਾਵੇਂ ਠੂਲੀ ਵਾਲਾ ਜਾਂ ਹੋਰ ਨੇੜੇ ਤੇੜੇ ਦੇ ਮੰਗੇ ਵਾਲਾ, ਹਮਦਰਦੀ ਹੈਗੀ ਆ, ਲੋਕ ਆਉਂਦੇ ਆ ਇੱਥੇ?
ਹਾਂ ਜੀ ਹਾਂ, ਪੂਰੇ ਹਾਂ, ਲੋਕ ਆ ਕੇ ਜਾਂਦੇ ਨੇ, ਸਾਡੇ ਤੇ ਬਹਿ ਕੇ ਜਾਂਦੇ ਨੇ, ਕਹਿੰਦੇ ਸਾਥ ਦੇਵਾਂਗੇ ਤੁਹਾਡਾ ਪੂਰਾ ਜੀ।
ਹੂੰ। ਹੂੰ।
ਆਹ ਬਾਪੂ ਜੀ ਆਏ ਨੇ, ਬਾਕੀ ਕਾਂਗਰਸ ਦੇ ਲੀਡਰ ਹੋਰ ਵੀ ਆਏ ਨੇ ਸਾਡੇ ਕੋਲ।
ਹੂੰ। ਹੂੰ। ਅੱਛਾ, ਬੜੀ ਐਡੀ ਤੜਕ ਕਿਵੇਂ ਮੰਨ ਮੰਨਦੇ ਹੋ ਜਿਹੜਾ ਹਜੇ ਤੱਕ ਕੋਈ ਉਹ ਬੰਦਾ ਕੋਈ ਗੱਲ ਰਾਹ ਹੀ ਨਹੀਂ ਪਾ ਰਿਹਾ ਜਾਂ ਤੁਹਾਡੇ ਤੱਕ ਪਹੁੰਚ ਹੀ ਨਹੀਂ ਕਰ ਰਿਹਾ, ਕੀ ਮੰਨਦੇ ਹੋ ਇਸ ਵਿੱਚ?
ਉਹਦੇ ਵਿੱਚ ਐਂ ਆ ਜੀ, ਬੰਦਾ ਪੈਸੇ ਨਾਲ ਹਰ ਇੱਕ ਚੀਜ਼ ਖਰੀਦ ਸਕਦਾ ਜੀ।
ਹੂੰ।
ਉਹਨੇ ਪੁਲਿਸ ਦੇ ਬੜੇ ਬੜੇ ਡੀ ਐਸ ਪੀ, ਐਸ ਪੀ ਸਾਰੇ ਖਰੀਦੇ ਹੋਏ ਨੇ ਜੀ।
ਜੀ।
ਬਕਾਇਦਾ ਰਿਕਾਰਡਿੰਗਾਂ ਪਈਆਂ ਉਹਦੀਆਂ।
ਸੋ ਸਾਡੇ ਨਾਲ ਸਾਬਕਾ ਚੇਅਰਮੈਨ ਸੋਮਨਾਥ ਸ਼ਰਮਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਆਪਾਂ ਦੇਖਿਆ ਤੁਸੀਂ ਵੀ ਸਾਰੀ ਉਮਰ ਹੰਢਾਈ ਆ, ਦੇਖੋ ਕਿਵੇਂ ਇੱਕ ਅ, ਜਿਹੜਾ ਕਹਿ ਦਈਏ ਆਪਾਂ ਮਾੜੇ ਮਾੜੇ ਜੋੜ ਕੇ ਬੰਦਾ ਪੈਸੇ ਇੱਥੇ ਤੱਕ ਆਉਂਦਾ ਗਾ, ਤਾਂ ਐਡੀ ਵੱਡੀਆਂ ਠੱਗੀਆਂ ਹੋ ਜਾਂਦੀਆਂ। ਕੀ ਕਹਿਣਾ ਚਾਹੋਗੇ ਕਿਉਂਕਿ ਇਸ ਸੰਘਰਸ਼ ਦੀ ਹਮਾਇਤ ਦੇ ਵਿੱਚ ਪਹੁੰਚੇ?
ਦੇਖੋ ਜੀ, ਮੈਂ ਤਾਂ ਇਹ ਗੱਲ ਕਹਿਣਾ ਵੀ ਇਹਨਾਂ ਲੋਕਾਂ ਨੇ ਗਰੀਬਾਂ ਦਾ ਲਹੂ ਚੂਸ ਲਿਆ, ਜਿਹੜੇ ਇਹਨਾਂ ਦੇ ਰੱਬ ਰੱਬ ਕਨੀ ਦਾ ਵੱਡੇ ਵੱਡੇ ਕੀ ਸੁੰਡੀ ਪੈਣਗੇ।
ਜੀ। ਹੂੰ।
ਪਰ ਗੱਲ ਇਹ ਹੈ, ਇਹ ਮੈਂ ਇਸ ਸੰਘਰਸ਼ ਦੀ ਹਮਾਇਤ ਇਹ ਕਰਦਾ, ਸੰਘਰਸ਼ ਜਾਰੀ ਵੀ ਰੱਖਣਗੇ, ਇਹ ਏਕਾ ਵੀ ਰੱਖਣਗੇ। ਮੈਨੂੰ ਵਿਸ਼ਵਾਸ ਵੀ ਹੋਇਆ ਇੱਥੇ ਆ ਕੇ, ਤੇ ਜਥੇਬੰਦੀਆਂ ਵੀ ਆਉਣਗੀਆਂ।
ਜੀ।
ਅੱਜ ਵੀ ਮੇਰੇ ਨਾਲ ਚਾਰ ਸਰਪੰਚ ਹੋਰ ਆਏ ਆ।
ਜੀ।
ਗੰਗੋਰਾਂ ਵਾਲਾ ਸਰਪੰਚ ਵੀ ਆਇਆ, ਕਿਰਪਾਲ ਸਿੰਘ ਵਾਲਾ ਸਰਪੰਚ ਵੀ ਆਇਆ, ਨਿਹਾਲੂ ਵਾਲਾ ਸਰਪੰਚ ਵੀ ਆਇਆ। ਸਰਪੰਚਾਂ ਦੀ ਕਮੀ ਰਹਿਣੀ ਨਹੀਂ।
ਜੀ।
ਅਸੀਂ ਇਸ ਸੰਘਰਸ਼ ਦੀ ਪੂਰੀ ਹਮਾਇਤ ਕਰਾਂਗੇ, ਕਿਉਂਕਿ ਇਹਨਾਂ ਨਾਲ ਨਿਆਂ ਧੱਕਾ, ਇੱਕ ਤਾਂ ਇਹ ਪੈਸੇ ਦੇ ਕੰਨੀਓਂ ਲੁੱਟੀ ਗਏ, ਉਦੋਂ ਬਾਅਦ ਇਹਨਾਂ ਦੇ ਬੱਚਿਆਂ ਦਾ ਭਵਿੱਖ ਇਹਨਾਂ ਨੇ ਇੰਨਾ ਖਰਾਬ ਕਰਤਾ, ਜਿਹੜੇ ਵਿਚਾਰੇ ਕਿਤੇ ਜਾਣ ਜੋਗੇ ਨਹੀਂ ਰਹੇ।
ਜੀ।
ਉਹਨਾਂ ਦੀਆਂ ਪੜ੍ਹਾਈਆਂ ਲੰਘ ਗਈਆਂ, ਆਈਲਟਸਾਂ ਲੰਘ ਗਈਆਂ। ਅਤੇ ਹੁਣ ਜਿਹੜੇ ਪ੍ਰਸ਼ਾਸਨ ਵੀ, ਇਹ ਠੱਗਾਂ ਦਾ ਗੱਲ ਹੋਰ ਆ, ਠੱਗ ਦਾ ਉੱਤੇ ਲਿਖਿਆ ਨਹੀਂ ਹੁੰਦਾ, ਇਹ ਪਾੜ ਲੈਂਦੇ ਆ ਲੋਕਾਂ ਨੂੰ। ਮੈਂ ਇਸ ਇਹਨਾਂ ਨੂੰ, ਇਸ ਜਿਹੜਾ ਬੈਠੇ ਸੰਘਰਸ਼ 'ਚ, ਇਹਨਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਏਕਾ ਸਾਨੂੰ ਜ਼ਰੂਰੀ ਆ, ਏਕਾ ਰੱਖਾਂਗੇ, ਰਹੂਗਾ ਵੀ ਏਕਾ। ਅਸੀਂ ਹੱਦ ਤੱਕ ਮੌਤਾਂ ਤਾਂ ਹੋ ਜਾਣਗੀਆਂ, ਪਰ ਇੱਥੇ ਸ਼ਹੀਦ ਹੋ ਜਾਣਗੇ, ਇਹ ਪੈਸੇ ਲਏ ਬਿਨਾਂ ਸੰਘਰਸ਼ ਬੰਦ ਨਹੀਂ ਹੋਊਗਾ। ਇਹ ਜਿੱਥੇ ਮਰਜ਼ੀ ਭੱਜ ਲਵੇ, ਜਦੋਂ ਤੱਕ ਸਾਨੂੰ ਪੈਸੇ ਨਹੀਂ ਮਿਲਦੇ, ਕੱਲਾ ਕੱਲਾ ਰੁਪਈਆ ਗਿਣ ਕੇ ਨਹੀਂ ਦਿੰਦੇ, ਇਹ ਸੰਘਰਸ਼ ਖਤਮ ਨਹੀਂ ਕਰਦੇ, ਚਾਹੇ ਪੰਜ ਸਾਲ ਨਾ ਹੋਵੇ।
ਜੀ।
ਇੱਥੇ ਹੀ ਬੈਠ ਕੇ ਮਾਰਾਂਗੇ, ਇੱਥੇ ਜਨਤਾ ਇਕੱਠੀ ਵੀ ਹੋਊਗੀ।
ਜੀ। ਜੀ।
ਇਹਨਾਂ ਲੋਕਾਂ ਨੂੰ ਇਹ ਬੇਨਤੀ ਆ, ਆ ਕੇ ਸਾਡਾ ਵੱਧ ਤੋਂ ਵੱਧ ਮਦਦ ਕਰੋ, ਸਹਾਇ ਇਹਦੀ ਸਹਾਇਤਾ ਕਰੀਏ ਆਪਾਂ। ਦੁਖੀ ਪਰਿਵਾਰਾਂ ਦੀ ਠੰਡ ਪਵੇ ਮਾੜੀ ਮੋਟੀ।
ਜੀ।
ਲੁੱਟੇ ਪੱਟੇ ਗਏ, ਕੋਈ ਹਿਮਾਚਲ ਦਾ, ਕੋਈ ਹਰਿਆਣੇ ਦਾ, ਕੋਈ ਪੰਜਾਬ ਦੇ ਆ।
ਉਹ ਬਹੁਤ ਦੂਰੋਂ ਦੂਰੋਂ ਨੇ।
ਜਿਹੜੇ ਲੋਕ ਜਿਹੜੀ ਗਰੀਬ ਲੋਕ ਆਪਦਾ ਢਿੱਡ ਪਾਲ ਕੇ ਬੱਚਿਆਂ ਨੂੰ ਤੋਰਨਾ ਚਾਹੁੰਦੇ ਸੀ, ਘਰ ਘਰ ਵੇਚਦੇ, ਗਹਿਣੇ ਲੈ ਲਏ। ਉਹ ਪਤਾ ਕੀ ਆ, ਲੋਕਾਂ ਤੋਂ ਬੈਂਕਾਂ ਤੋਂ ਕਰਜ਼ੇ ਲੈ ਲਏ, ਉਹ ਕਿਸ਼ਤਾਂ ਮੰਗਦੇ ਆ, ਕਿੱਥੋਂ ਦੇਣ ਪੈਸੇ ਉਹ, ਉਹਨਾਂ ਦਾ ਬੁਰਾ ਹਾਲ ਆ।
ਕਿੱਥੋਂ ਦੇ?
ਇਸ ਕਰਕੇ ਅਸੀਂ ਇਹਦੀ ਵੱਡੀ ਵੱਡੀ ਹਮਾਇਤ ਕਰਦੇ ਹਾਂ, ਅਸੀਂ ਨਿੰਦਾ ਵੀ ਕਰਦੇ ਹਾਂ। ਇੰਨੇ ਠੱਗਾਂ ਲੋਕਾਂ ਨੂੰ ਸਰਕਾਰ ਨੂੰ ਨੱਥ ਪਾ ਦੇਣੀ ਚਾਹੀਦੀ ਆ।
ਜੀ।
ਸਰਕਾਰ ਕੋਲੇ ਯਤਨ ਹੈਗੇ ਆ, ਪਰ ਕਾਲੀਆਂ ਭੇਡਾਂ ਪੁਲਿਸ 'ਚ ਹੀ ਬੈਠੀਆਂ ਨੇ, ਉਹ ਸੌਦੇ ਕਰ ਕੁਰ ਲੈਂਦੀਆਂ ਨੇ ਵਿੱਚ ਹੀ।
ਉਹਨਾਂ ਦਾ ਬਚਾਅ ਕਰਨਾ।
ਉਹਨਾਂ ਉਹਨਾਂ ਉੱਥੋਂ ਤੱਕ ਮੁੱਖ ਮੰਤਰੀ, ਇੱਕ ਸਾਡਾ ਮੁੱਖ ਮੰਤਰੀ ਇਮਾਨਦਾਰ ਆ।
ਜੀ।
ਅਸੀਂ ਜੇ ਸਾਡੀ ਇਮਾਨਦਾਰੀ ਕੋਲੇ, ਮੁੱਖ ਮੰਤਰੀ ਕੋਲ ਸਾਡੀ ਆਵਾਜ਼ ਜਾਵੇ, ਸਾਨੂੰ ਵਿਸ਼ਵਾਸ ਆ ਵੀ ਉਹ ਪੂਰੀਆਂ ਸ਼ਿਕੰਜਾ ਕਸੂਗਾ ਜੀ ਇਹਨਾਂ ਦਾ।
ਜੀ।
ਸਾਡੀ ਆਵਾਜ਼ ਜੇ ਜਾਵੇ ਉੱਥੇ ਤੱਕ, ਤਾਂ ਇਹਨਾਂ ਲੋਕਾਂ ਨੂੰ ਹਮਾਇਤ ਵੀ ਕਰੂਗੀ ਸਰਕਾਰ, ਇਹਨਾਂ ਦੀ ਮਦਦ ਵੀ ਕਰੂ। ਅਸੀਂ ਵੀ ਸਾਡੇ ਐਮ ਐਲ ਏ ਨੂੰ ਵੀ ਕਹਾਂਗੇ ਵੀ ਭਾਈ ਇਹ ਸੰਘਰਸ਼ ਦੀ ਜਾ ਕੇ ਮਦਦ ਕਰੋ।
ਜੀ। ਜੀ।
ਸਾਡੇ ਐਮ ਐਲ ਏ ਹਲਕਾ ਪੰਡੋਰੀ ਪੈਂਦਾ, ਕੁਲਵੰਤ ਪੰਡੋਰੀ ਪੈਂਦਾ, ਅਸੀਂ ਉਹਨੂੰ ਵੀ ਬੇਨਤੀ ਕਰਾਂਗੇ ਪੰਚਾਇਤਾਂ ਵੱਲੋਂ ਬਈ ਇਹ ਵੱਧ ਤੋਂ ਵੱਧ ਇਹਦੀ ਹਮਾਇਤ ਕਰੋ, ਅਸੀਂ ਇਹ ਸੰਘਰਸ਼ ਨੂੰ ਸਫਲ ਕਰਾਂਗੇ ਜੀ।
ਹਾਂਜੀ। ਜੀ।
ਤੇ ਪੈਸੇ ਲੈ ਕੇ ਖਹਿੜਾ ਛੱਡਾਂਗੇ ਤਾਂ ਇਕੱਲੇ ਇਕੱਲੇ ਦੇ ਪੈਸੇ ਲੈ ਕੇ ਪਾਟਾਂਗੇ ਵੀ ਨਹੀਂ ਤੇ ਏਕਾ ਵੀ ਰੱਖਾਂਗੇ।
ਜੀ। ਜੀ।
ਕੋਈ ਵੀ ਮਾਰ ਖਾਣੀ ਪਵੇ ਝੱਲਾਂਗੇ।
ਕਹਿੰਦੇ ਕੀ ਸੀ ਬੱਚੇ ਨੂੰ ਜਦੋਂ ਵੀ ਤੁਸੀਂ ਲੈ ਕੇ ਆਓ ਤਾਂ ਕੀ ਇਹੋ ਜਿਹਾ ਮਾਹੌਲ ਬਣਾਉਂਦੇ ਸੀ ਕਿ ਬੰਦੇ ਫਸ ਜਾਂਦੇ?
ਇਹਦਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਬੈਨੀਪਾਲ।
ਜੀ।
ਇਹਦਾ ਦਫ਼ਤਰ ਸੀਗਾ G T B market Khanna, Costway immigration ਇਹਦੇ ਨਾਂ 'ਤੇ ਸੀ।
ਜੀ।
ਇਹਦਾ ਹਾਂ, ਇਹਦਾ ਪਿੰਡ ਚਲੋ ਈਸੜੂ ਹੈ ਜੀ, ਅਤੇ ਇਹਦਾ ਨਾਮ ਗੁਰਪ੍ਰੀਤ ਸਿੰਘ ਬੈਨੀਪਾਲ, ਜਿਹਦੇ ਵਿੱਚ ਰਮਨ ਬਾਜਵਾ
ਪਿੰਡ ਦਾ ਹੀ ਸਲੂਆ
ਜੀ।
ਜੋ ਕਿ ਪਟਿਆਲੇ ਦੀ ਹੈ, ਇੱਕ ਚਰਨਪ੍ਰੀਤ ਉਰਫ ਅੰਗਦਪਾਲ, ਹਰਸਿਮਰਨ ਕੌਰ, ਰੋਮਨ ਬਰਾੜ, ਤੇਜਾ ਸਿੰਘ, ਰਮਨਦੀਪ ਕੌਰ, ਰਣਧੀਰ ਗੁਰਪ੍ਰਤਾਪ, ਤੇਜਾ ਸਿੰਘ, ਜੋਗਿੰਦਰ ਸਿੰਘ, ਅਮਨਦੀਪ ਉਰਫ ਹਰਮਿੰਦਰ ਸਿੰਘ ਪਟਿਆਲੇ ਤੋਂ, ਗੋਲਡੀ ਅੰਮ੍ਰਿਤਪਾਲ, ਪ੍ਰਵੀਨ, ਪੰਕਜ, ਜਸਪਿੰਦਰ ਕੌਰ, ਕਰਮਜੀਤ ਸਿੰਘ, ਦੀਪਿਕਾ ਮੈਡਮ, ਰੋਮਨ, ਵੀਰਪਾਲ ਅਤੇ ਹੋਰ ਕਈ ਸਾਥੀ ਹੋਰ
ਜੋਗਿੰਦਰ ਸਿੰਘ।
ਮਤਲਬ ਇਹ ਸਾਰੇ ਬੰਦੇ ਸ਼ਾਮਲ ਨੇ?
ਨੇ। ਇਹ ਸਾਰਿਆਂ ਦਾ ਗਰੋਹ ਹੈ ਜੀ ਇਹ।
ਜੀ।
ਇਹਨਾਂ ਨੇ ਪਹਿਲਾਂ ਪਟਿਆਲੇ ਦੋ ਹਜ਼ਾਰ ਅਠਾਰਾਂ 'ਚ ਵੀ ਠੱਗੀ ਮਾਰੀ ਹੈ ਜੀ। ਉਦੋਂ ਬਾਅਦ ਉਡਾਨ immigration ਖੋਲ੍ਹਿਆ ਜੀ, ਇੱਕ ਖੇ ਨੈਕਸਟ immigration ਖੋਲ੍ਹਿਆ, ਫਿਰ ਚੌਥੀ ਵਾਰੀ ਆ ਕੇ ਖੰਨੇ ਆ ਕੇ ਕੋਸਟਵੇ ਦੇ ਨਾਂ 'ਤੇ ਖੋਲ੍ਹਿਆ ਜੀ।
ਹੂੰ ਜੀ।
ਬਾਕੀ ਹੁਣ ਦੇਖੋ, ਹੁਣ ਜੋ ਪ੍ਰਸ਼ਾਸਨ ਜੇ ਕੰਮ ਕਰਦਾ ਅਤੇ ਸਾਡੀ ਗੁਜ਼ਾਰਿਸ਼ ਹੈ ਮੁੱਖ ਮੰਤਰੀ ਸਾਹਿਬ ਨੂੰ, ਜੇ ਸਾਡੀ ਆਵਾਜ਼ ਪਹੁੰਚਦੀ ਹੈ ਤਾਂ ਸਾਡੀ ਹੈਲਪ ਜ਼ਰੂਰ ਕੀਤੀ ਜਾਵੇ।
ਅੱਛਾ, ਅ, ਹੋਰ ਵੀ ਕੋਈ ਵੱਡੀਆਂ ਫੈਸਿਲਿਟੀਆਂ ਦੀ ਗੱਲ ਦਾਅਵੇਦਾਰੀ ਜਤਾਉਂਦੇ ਸੀ ਤਾਂ ਕਿ ਜਿਹੜੇ ਇੰਨੇ ਲੋਕ ਇੱਕਦਮ, ਕਿਉਂਕਿ ਇੰਨੀ ਛੇਤੀ ਵੀ ਉੱਲਰਦਾ ਨਹੀਂ ਲੋਕ, ਕੀ ਇਹੋ ਜਿਹਾ ਕਹਿੰਦੇ ਸੀ?
ਦੇਖੋ ਜੀ, ਜੇ ਸਾਡੇ ਲਈ ਪੈਸੇ ਹੁੰਦੇ ਫਿਰ ਅਸੀਂ ਲੋਨਾਂ ਦੇ ਚੱਕਰ 'ਚ ਨਾ ਪੈਂਦੇ।
ਜੀ।
ਇਹਨਾਂ ਨੇ ਸਾਨੂੰ ਲੋਨ ਦਾ ਝਾਂਸਾ ਦਿੱਤਾ ਵੀ ਅਸੀਂ ਛੇ ਲੱਖ ਦਾ ਪੈਕੇਜ ਕਰਾਂਗੇ ਜੀ, ਪੈਸੇ ਸਾਰੇ ਬਾਅਦ 'ਚ, ਪਰ ਤੁਹਾਨੂੰ ਜਿਹੜਾ ਲੋਨ ਸਟੱਡੀ ਲੋਨ ਆ ਉਹ ਅਸੀਂ ਕਰਵਾ ਕੇ ਦੇਵਾਂਗੇ, ਵੀ ਉਹਦੇ ਵਾਸਤੇ ਸਾਨੂੰ ਬੈਂਕ ਮੈਨੇਜਰ ਨੂੰ ਪੈਸਾ ਦੇਣਾ ਪਊਗਾ, ਲੱਖ ਰੁਪਈਆ ਉਹਦਾ ਅਤੇ ਪੰਜਾਹ ਕੁ ਹਜ਼ਾਰ ਰੁਪਈਆ ਹੋਰ ਖਰਚਾ ਆ ਜਾਣਾ, ਵੀ ਸਾਨੂੰ ਡੇਢ ਤੋਂ ਦੋ ਲੱਖ ਰੁਪਈਆ ਸਾਨੂੰ ਪਹਿਲਾਂ ਦਿਓ।
ਜੀ। ਜੀ। ਜੀ।
ਇਹੀ ਸਾਡੇ ਦੋ ਲੱਖ ਰੁਪਏ ਦੇ ਖਰਚੇ 'ਚ ਸਾਡੇ ਸਾਰੇ ਪੈਸੇ ਫਸੇ ਨੇ।
ਜੀ।
ਬੰਦਾ ਦੇਖ ਲੈਂਦੇ ਸੀਗੇ ਵੀ ਇਹ ਕਿੰਨੇ ਦੇਣ ਦੇ ਯੋਗ ਆ।
ਹੂੰ ਓਕੇ।
ਉਸ ਹਿਸਾਬ ਨਾਲ ਇਹਨਾਂ ਨੇ, ਜਿਵੇਂ ਮੇਰੇ ਤੋਂ ਇਹਨਾਂ ਨੇ ਢਾਈ ਲੱਖ ਰੁਪਇਆ ਅਕਾਊਂਟ 'ਚ ਲਿਆ ਸੀ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਘੁਰਕਣੀ ਆ, ਡਿਸਟ੍ਰਿਕਟ ਮਾਨਸਾ ਦੇ ਵਿੱਚ ਆ,
ਜੀ। ਜੀ।
ਹਰਿਆਣੇ ਦੇ ਬਾਰਡਰ 'ਤੇ ਹੀ ਰਹਿ ਗਿਆ, ਤਿੰਨ ਕਿਲੋਮੀਟਰ ਬਾਰਡਰ ਆ ਸਾਡੇ ਤੋਂ, ਠੀਕ ਹੈ।
ਜੀ। ਜੀ।
ਤਾਂ ਇਹਨਾਂ ਦਾ ਕੀ ਸੀਗਾ ਵੀ ਤੁਸੀਂ ਸਾਨੂੰ ਢਾਈ ਲੱਖ ਰੁਪਇਆ ਅਕਾਊਂਟ 'ਚ ਪਾ ਕੇ ਦਿਓ ਅਤੇ ਡੇਢ ਲੱਖ ਰੁਪਇਆ ਤੁਹਾਡੇ ਜਿਹੜੇ ਡਾਕੂਮੈਂਟ ਵਗੈਰਾ ਨੇ ਉਹਨਾਂ ਦੇ, ਬਾਕੀ ਜਿਹੜੀ ਇੰਟਰਵਿਊ ਆ ਉਹਦਾ ਹੈ ਨਾ, ਪਲੱਸ ਜਿਹੜਾ ਸੀਗਾ ਸਿਸਟਮ ਵੀ ਉਸ ਤੋਂ ਬਾਅਦ ਐਮਬੈਸੀ ਫੀਸ, ਐਮਬੈਸੀ ਫੀਸ ਇਹਨਾਂ ਨੇ ਇੱਦਾਂ ਬਣਾਇਆ ਹੋਇਆ ਸੀ ਵੀ ਤੁਹਾਡੇ ਕਾਰਡ ਤੋਂ ਕੱਟਾਂਗੇ, ਠੀਕ ਆ।
ਜੀ।
ਮੇਰਾ ਖੁਦ ਦਾ ਮੈਡੀਕਲ ਹੋਇਆ, ਮੇਰੀ ਖੁਦ ਦੀ ਫਾਈਲ ਸੀਗੀ ਅਤੇ ਮੇਰਾ ਮੈਡੀਕਲ ਹੋਇਆ। ਗੁਰੂਪਾਲ ਜਿਹੜੇ ਹੈਗੇ ਆ ਲੁਧਿਆਣੇ, ਉਹਨਾਂ ਦੇ ਮੈਂ ਮੈਡੀਕਲ ਵੀ ਕਰਵਾ ਕੇ ਆਇਆ। ਪਰ ਜਿਸ ਦਿਨ ਇਹਨਾਂ ਨੇ ਮੈਨੂੰ ਮੈਂ ਰਿਜ਼ਲਟ ਆਇਆ, ਮੈਂ ਇਹਨਾਂ ਨੂੰ ਡੇਢ ਦੋ ਮਹੀਨੇ ਇਹਨਾਂ ਦੀ ਵੇਟ ਕਰਦਾ ਰਿਹਾ ਵੀ ਰਿਜ਼ਲਟ ਜੀ ਰਿਜ਼ਲਟ, ਹਾਂਜੀ ਅੱਜ ਆਊ, ਕੱਲ੍ਹ ਆਊ, ਅੱਜ ਆਊ, ਕੱਲ੍ਹ ਆਊ।
ਲਾਰੇ ਲਾ ਲਾਰੇ ਲਾਉਂਦੇ ਰਹਿੰਦੇ ਸੀਗੇ ਜੀ।
ਇਹ ਕਰ ਕਰ ਇਹਨਾਂ ਨੇ ਜਿਸ ਦਿਨ ਮੇਰਾ ਰਿਜ਼ਲਟ ਆਇਆ, ਮੈਨੂੰ ਕਹਿੰਦੇ ਜੀ ਰਿਫਿਊਜ਼ ਆ ਗਿਆ। ਮੈਂ ਆਖਿਆ ਵੀ ਕਾਰਨ, ਰੀਜ਼ਨ ਰੀਜ਼ਨ ਕਹਿੰਦੇ ਵੀ ਤੁਸੀਂ ਵਾਪਸ ਨਹੀਂ ਆਉਣਾ।
ਹੂੰ
ਮੈਂ ਕਿਹਾ ਵੀ ਇਹ ਤਾਂ ਕੋਈ ਰੀਜ਼ਨ ਨਾ ਹੋਇਆ, ਅਤੇ ਮੈਨੂੰ ਤੁਸੀਂ ਰਿਫਿਊਜ਼ਲ ਲੈਟਰ ਦਿਓ, ਮੈਂ ਮੈਂ ਚੈੱਕ ਕਰਾਊਂਗਾ।
ਹਾਂ, ਮੈਨੂੰ ਤਸੱਲੀ ਹੋਵੇ। ਹਾਂ।
ਹਾਂ, ਤਾਂ ਇਹਨਾਂ ਨੇ ਮੈਨੂੰ ਕੋਈ ਰਿਫਿਊਜ਼ਲ ਲੈਟਰ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਦੁਬਾਰਾ ਇਹਨਾਂ ਕੋਲ ਗਿਆ ਤਾਂ ਇਹਨਾਂ ਨੇ ਮੈਨੂੰ ਕਿਹਾ ਵੀ ਕੋਈ ਨਹੀਂ, ਤੁਹਾਡਾ ਦੁਬਾਰਾ ਅਪਲਾਈ ਕਰ ਦਿੰਦੇ ਹਾਂ ਅਸੀਂ।
ਜ਼ਿੰਮੇਵਾਰੀ ਤਾਂ ਹੈ ਨਹੀਂ ਕਿਸੇ ਬੰਦੇ ਦੀ ਵੀ, ਕੋਈ ਰਾਤ ਨੂੰ ਵੀ ਕੋਈ ਨਾ ਜੀ, ਕੋਈ ਵੀ ਨਹੀਂ।
ਹੂੰ ਕੋਈ ਪ੍ਰਸ਼ਾਸਨ ਨੇ ਕੋਈ ਬੰਦੇ ਦਿੱਤੇ ਆ ਤੁਹਾਨੂੰ ਕੋਈ ਇੱਥੇ ਵੀ ਕੋਈ ਕਿਸ ਤਰ੍ਹਾਂ ਦੀ? ਹੂੰ
ਬਸ ਪੁਲਿਸ ਵਾਲੇ ਕਹਿੰਦੇ ਨੇ ਚੁਕੰਨੇ ਹੋ ਕੇ ਪਿਓ ਵੀ ਕੋਈ ਖਤਰਾ ਨਾ ਹੋਵੇ ਤੁਹਾਨੂੰ।
ਹੂੰ ਹੂੰ ਨਹੀਂ, ਜੇ ਕੋਈ ਹੋ ਜਾਂਦਾ ਘਟਨਾ ਤੇ ਫਿਰ ਪ੍ਰਸ਼ਾਸਨ ਮਗਰੋਂ ਤਾਂ ਬਥੇਰੀਆਂ ਹਨਾ ਹੱਲਾਸ਼ੇਰੀਆਂ ਆ ਕੇ ਦੇਣ ਲੱਗ ਜਾਂਦੇ ਆ, ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੀ ਇੱਕ ਤਾਂ।
ਦੱਸੋ। ਨਾ ਜੀ, ਉਹਨਾਂ ਨੇ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ।
ਹੂੰ
ਉਹ ਤਾਂ ਕਹਿੰਦੇ ਤੁਸੀਂ ਆਪਦਾ ਧਿਆਨ ਰੱਖਿਓ।
ਹੂੰ
ਮੈਂ ਹਿਮਾਚਲ ਪ੍ਰਦੇਸ਼ ਤੋਂ।
ਅੱਛਾ, ਹਿਮਾਚਲ ਤੋਂ ਫਿਰ ਅ, ਜਦੋਂ ਆਉਂਦੇ ਹੋ ਬੜੀਆਂ ਦਿੱਕਤਾਂ ਹਨਾ, ਦੇਖੋ ਕਿੱਡੇ ਕਿੱਡੇ ਇੱਕ ਤਾਂ ਉ- ਉਮਰ ਦਾ ਤੁਹਾਡਾ ਤਕਾਜ਼ਾ, ਬਹੁਤ ਵੱਡੀ ਉਮਰ ਦੇ ਹੋ ਗਏ ਹੋ। ਇੱਕ ਆ ਕੀ ਲੱਗਦਾ ਹੁਣ ਜਿਵੇਂ ਆਪਾਂ ਤੁਸੀਂ ਆਉਂਦੇ ਹੋ ਰਸਤੇ ਦੇ ਵਿੱਚ ਮਨ ਦੇ ਵਿੱਚ ਬੜੇ ਵੱਡੇ ਧੁਰਤਰੂ ਹੁੰਦੇ ਹੋਣਗੇ ਵੀ ਦੇਖੋ ਕਿਹੜੇ ਹਾਲਾਤਾਂ 'ਚ ਗੁਜ਼ਰ ਰਹੇ।
ਸਾਡਾ ਇੱਧਰਲੇ ਪਾਸੇ ਕੋਈ ਵੀ ਰਿਸ਼ਤੇਦਾਰੀ ਨਹੀਂ ਹੈਗੀ।
ਜੀ।
ਇਹ ਤਾਂ ਤੁਹਾਡੇ ਆਸਰੇ ਅਸੀਂ ਇੱਥੇ ਬੈਠੇ ਹਾਂ।
ਹੂੰ ਹੂੰ
ਅਸੀਂ ਕੱਲ੍ਹ ਆਏ ਸੀਗੇ, ਰਾਤ ਇੱਥੇ ਸੀਗੇ।
ਹੂੰ।
ਹਾਂਜੀ।
ਅੱਛਾ, ਇਹਦੇ ਲਈ ਵੀ ਤੁਸੀਂ ਮੈਂ ਇੱਕ ਚਲੋ ਅ, ਜਿਹੜੀ ਆ ਘਾਟੇ ਵੱਧ ਜ਼ਿੰਦਗੀ ਨਾਲ ਚੱਲਦੇ ਆ, ਪਰ ਇੱਕ ਬੜੀ ਖੁਸ਼ੀ ਦੀ ਗੱਲ ਆ ਕਿ ਤੁਹਾਡਾ ਏਕਾ ਦੇਖ ਕੇ ਮਨ ਸੱਚੀ, ਮੈਂ ਪਹਿਲਾਂ ਵੀ ਇੱਥੇ ਆ ਕੇ ਦੇਖਿਆ, ਪਹਿਲਾਂ ਤੁਸੀਂ ਇੱਕ ਦੂਜੇ ਨੂੰ ਜਾਣਦੇ ਸੀ?
ਨਹੀਂ, ਅਸੀਂ ਜਾਣਦੇ ਨਹੀਂ ਸੀ ਕੋਈ ਵੀ।
ਅੱਛਾ, ਹੁਣ ਅ, ਬੜਾ ਏਕਾ ਤੁਹਾਡਾ, ਮੈਂ ਦਰਸ਼ਕਾਂ ਨੂੰ ਕਹਿਣਾ ਚਾਹਣਾਗਾ ਕਿ ਜਦੋਂ ਦਾ ਸਵੇਰ ਤੋਂ ਇੱਥੇ ਆਇਆ, ਬੜਾ ਵੱਡਾ ਏਕਾ ਇਹਨਾਂ ਭਰਾਵਾਂ ਦਾ ਦੇਖਣ ਨੂੰ ਮਿਲਿਆ। ਇੱਦਾਂ ਲੱਗ ਰਿਹਾ ਜਿਵੇਂ ਇਹ ਬਹੁਤ ਲੰਮੇ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੇ ਹੋਣ। ਇਹ ਵੀ ਤੁਹਾਡੇ ਲਈ ਬਹੁਤ ਇੱਕ ਜਿੱਤ ਦੇ ਵੱਲ ਅ, ਕਦਮ ਆ ਤੁਹਾਡਾ, ਜਿਹੜਾ ਤੁਸੀਂ ਇੰਨੇ ਇਤਫਾਕ ਦੇ ਨਾਲ ਅੱਗੇ ਵੱਧਦੇ ਹੋ। ਕੀ ਅਪੀਲ ਆ ਲੋਕਾਂ ਨੂੰ ਵੀ ਤੇ ਜਿਹੜੇ ਇੱਥੇ ਇਲਾਕੇ ਦੇ ਆ, ਜਿਹੜੇ ਇੱਥੇ ਪਹੁੰਚਣ ਤੁਹਾਡੇ ਧਰਨੇ ਦੇ ਵਿੱਚ, ਤੇ ਪ੍ਰਸ਼ਾਸਨ ਨੂੰ ਕੀ ਅਪੀਲ ਆ ਤੁਹਾਡੇ?
ਹਾਂਜੀ, ਮੇਰੀ ਅਪੀਲ ਇਹੀ ਹੈ ਇਲਾਕੇ ਦੇ ਲੋਕਾਂ ਨੂੰ ਕਿ ਸਾਡੀ ਮਦਦ ਕੀਤੀ ਜਾਵੇ। ਜਿਹੜੇ ਪਤਵੰਤੇ ਸੱਜਣ ਆਏ ਹੈ, ਇਹਨਾਂ ਦਾ ਵੀ ਧੰਨਵਾਦ ਹੈ। ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਅੱਛਾ, ਫਿਰ ਕਿਵੇਂ ਦ- ਕਿਵੇਂ ਟਾਈਮ ਲੰਘਾਇਆ ਉਹ ਜਿਹੜੇ ਦੋ ਤਿੰਨ ਘੰਟੇ?
ਦੂਰ ਕਰ ਅਸੀਂ ਉਹ ਪਰਲੇ ਪਾਸੇ ਕੋਠੀ ਦੇ ਐਂ ਜੇ ਕਰਕੇ ਅੱਖਾਂ ਜਿਹੀਆਂ ਲੁਕੋ ਕੇ ਬੈਠੇ ਜੀ।
ਹੂੰ ਹੂੰ
ਫੇਰ ਉੱਤੇ ਦਰੀਆਂ ਲਈਆਂ, ਦਰੀਆਂ ਹੀ ਸੀ ਸਾਡੇ ਕੋਲ, ਫੇਰ ਟਾਈਮ ਕੱਢਿਆ ਜੀ।
ਹੂੰ। ਆਹ ਤੁਸੀਂ ਤਾਂ ਚ- ਬਿਮਾਰ ਲੱਗਦੇ ਹੋ, ਪੰਜ ਦਿਨ ਹੋ ਗਏ ਤੁਹਾਨੂੰ ਇੱਥੇ ਬੈਠਿਆਂ ਨੂੰ। ਪਹਿਲਾਂ ਪਿੰਡ ਕਿਹੜਾ ਤੁਹਾਡਾ?
ਹੈ ਜਮਾਨਾ ਪਿੰਡੀ ਧਨੌਲਾ ਜੀ।
ਧਨੌਲਾ।
ਹਾਂਜੀ।
ਅੱਛਾ, ਹੁਣ ਅ, ਇੱਥੇ ਤਾਂ ਇੱਕ ਤਰ੍ਹਾਂ ਦਾ ਜਿਹੜਾ ਸਮਾਂ ਗਾ ਇਹ, ਕਿਉਂਕਿ ਧੁੱਪ ਲੋ ਚੱਲਦੀ ਆ, ਬੁਰੇ ਹਾਲ ਆ, ਤੁਹਾਡੇ ਵਰਗੇ ਬਜ਼ੁਰਗਾਂ ਨੂੰ ਤਾਂ ਸਾਂਭ ਸੰਭਾਲ ਦੀ ਲੋੜ ਹੁੰਦੀ ਆ ਇਸ ਸਮੇਂ। ਕਿਵੇਂ ਜਿਹੜਾ ਇੱਥੇ ਮਨ ਫਿਰ ਲ- ਲੰਘਦਾ?
ਇਹ ਤੇ ਮਨ ਤਾਂ ਬਹੁਤ ਬਹੁਤ ਦੁਖੀ ਹੁੰਦਾ ਜੀ, ਬੱਚਿਆਂ ਦਾ ਭਵਿੱਖ ਗਾਲਿਆ ਗਿਆ ਮਤਲਬ।
ਹੂੰ ਹੂੰ
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਮੈਂ ਸੋਮਵਾਰ ਤੋਂ ਮਰਨ ਵਰਤ ਤੇ ਬਹਿ ਜਾ,
ਸਾਡੇ ਆਉਣਾ।
ਹੂੰ
ਮੇਰੀ ਇੱਥੇ ਤੱਕ ਸੋਚਣ ਸ਼ਕਤੀ ਹੈ ਜੀ।
ਹੂੰ।
ਇਹ ਇਹਦੇ ਵਾਸਤੇ ਹੀ ਉਹ ਹੈ ਜੀ।
ਠੀਕ ਆ ਸਰ।
ਅੱਛਾ, ਮਰਨ ਵਰਤ ਤੇ ਬੈਠਣ ਦੇ ਮਨ 'ਚ ਖਿਆਲ ਆਉਂਦੇ ਆ ਤੁਹਾਡੇ?
ਖਿਆਲ ਆਉਂਦੇ ਆ ਜੀ, ਬੱਚੇ ਤਾਂ ਗਾਲੇ ਗਏ ਜੀ।
ਹੂੰ ਹੂੰ। ਘਰੋਂ ਬੱਚੇ ਬੱਚੇ ਕਹਿੰਦੇ ਫੋਨ ਆਉਂਦੇ ਆ ਘਰੋਂ ਜਦੋਂ ਕੋਈ ਗੱਲ?
ਆਉਂਦੇ ਆ ਜੀ, ਆਉਂਦੇ ਆ, ਤਾੜਦੇ ਆ ਬਹੁਤ ਵੀ ਬਹੁਤ ਔਖਾ ਹੋ ਗਿਆ।
ਹੂੰ, ਕੀ ਕਹਿੰਦੇ ਆ? ਹੂੰ
ਵਿਆਜੂ ਲੈ ਕੇ ਪੈਸੇ ਦਿੱਤੇ ਆ ਜੀ ਅਸੀਂ।
ਹੂੰ।
ਆਹ ਡਾਕੂ ਲੈ ਗਏ, ਡਾਕਾ ਮਾਰ ਕੇ ਲੈ ਗਏ ਲੁੱਟ ਕੇ।
ਆ- ਆਪਾਂ ਦੇਖਿਆ ਸ਼ਰਮਾ ਜੀ ਵੀ ਕਿਵੇਂ ਹਨਾ ਆਏ ਹੋ ਤੁਸੀਂ ਇੱਥੇ, ਸਰਪੰਚ ਸਾਹਿਬ ਧਰਮਪਾਲ ਜੀ ਕਿਰਪਾਲ ਸਿੰਘ ਵਾਲਾ ਤੋਂ ਵੀ ਪਹੁੰਚੇ ਆ ਤੇ ਰਘਵੀਰ ਸਿੰਘ ਜੀ ਵੀ ਪਹੁੰਚੇ ਆ ਗੰਗੋਹਰ ਤੋਂ, ਕਿਵੇਂ ਦੇਖਦੇ ਹੋ? ਕਿਉਂਕਿ ਇਹਨਾਂ ਪਰਿਵਾਰਾਂ ਦੇ ਹਾਲਤ, ਐਮ ਐਲ ਏ ਸਾਹਿਬ ਨੂੰ ਵੀ ਤੁਹਾਡੇ ਵੱਲੋਂ ਅਪੀਲ ਕੀ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਦੀ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਖਾਲਸਾ ਸ੍ਰੀ ਵਾਹਿਗੁਰੂ
ਤੇ ਪਹਿਲਾਂ ਸਭ ਤੋਂ ਪਹਿਲਾਂ ਮੈਂ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਇਹੋ ਜਿਹੀ ਧੁੱਪ 'ਚ ਡੇਢ ਦੋ ਢਾਈ ਵਜੇ ਦੇ ਕਰੀਬ ਸਾਡੇ ਕੋਲ ਇੱਥੇ ਸੰਘਰਸ਼ 'ਤੇ ਪਹੁੰਚੇ ਆ।
ਜੀ।
ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਨੰਬਰ ਦੋ 'ਤੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਠੱਗਾਂ ਦੇ ਨੱਥ ਪਾਉਣੀ ਚਾਹੀਦੀ ਹੈ ਜੀ। ਸਰਕਾਰ ਤੋਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਜੋ ਕੰਮ ਕਰ ਰਹੇ ਨੇ ਪੂਰੇ ਵਧੀਆ ਉਪਰਾਲੇ ਨਾਲ ਕਰ ਰਹੇ ਨੇ।
ਜੀ।
ਨਸ਼ਿਆਂ ਦੀ ਮੁਹਿੰਮ ਕਿੰਨੀ ਤਕੜੀ ਚਲਾ ਰਹੇ ਨੇ, ਇਹ ਉਹਨਾਂ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ ਵੀ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਆਵੇ ਤਾਂ ਬਹੁਤ ਬਹੁਤ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਸੰਘਰਸ਼ 'ਤੇ ਬੈਠੇ ਲੋਕਾਂ ਦਾ ਦੁੱਖ ਸੁਣਿਆ ਜਾਵੇ, ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਿਆ ਜਾਵੇ।
ਸ਼ਰਮਾ ਜੀ, ਅ, ਤੁਹਾਡੇ ਵੀ ਅ, ਬੱਚੇ ਦੇ ਕੋਈ ਇਦਾਂ ਦੇ ਪੈਸੇ ਫਸੇ ਹੋਏ ਨੇ ਇਸ ਦੇ ਵਿੱਚ, ਕਿਉਂਕਿ ਸੰਘਰਸ਼ ਦੀ ਅਗਵਾਈ ਲੰਮੇ ਸਮੇਂ ਤੋਂ ਤੁਸੀਂ ਕਰਦੇ ਆ ਰਹੇ ਹੋ।
ਹਾਂਜੀ ਵੀਰ ਜੀ, ਪਹਿਲਾਂ ਤਾਂ ਸਾਰੇ ਪ੍ਰੈਸ ਵਾਲਿਆਂ ਦਾ, ਜਿਹੜੇ ਬਾਹਰੋਂ ਆਏ ਨੇ ਪੰਚ ਸਰਪੰਚ, ਉਹਨਾਂ ਦਾ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂ ਜੀ, ਮੈਂ ਇਹ ਕੋਸਟ ਬੇ immigration G T B market Khanna, ਉੱਥੇ ਮੈਂ ਆਪਣੀ ਬਿਟੀਆ ਦੀ ਪਾਈ ਸੀ ਫਾਈਲ Canada ਦੀ, ਤੇ ਮੇਰੀ ਬੱਚੀ ਦੇ ਸਾਢੇ ਸੱਤ ਬੈਂਡ ਆਏ ਵੇ ਸੀਗੇ ਜੀ, ਜਦ ਕਿ ਉਹਦੇ ਛਿਆਨਵੇਂ ਪਰਸੈਂਟ ਪਲੱਸ ਟੂ ਚੋਂ ਨੰਬਰ ਸੀਗੇ, ਤੇ ਜਿਹੜੀ ਕੋਈ ਉਹ ਨਹੀਂ ਸੀ, ਫਿਰ ਸਿਰਫ ਥੋੜ੍ਹੀ ਜਿਹੀ ਆਰਥਿਕ ਤੰਗੀ ਤੇ ਚੱਲਦੇ ਉਹਨਾਂ ਦੀ ਐਡਾਂ ਦੇਖ ਕੇ।
ਜੀ। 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 ਉਹ ਵੀ ਚਲੋ ਲੋਨ ਦੀ ਸੁਵਿਧਾ ਉਹਨਾਂ ਕੋਲੇ ਇਦਾਂ ਦਾ ਫਸਲ।
ਹਾਂ ਬਿਲਕੁਲ, ਉਹਨਾਂ ਨੇ ਹੀ ਸਾਡਾ ਛੇ ਲੱਖ ਰੁਪਏ 'ਚ ਦਾ ਪੈਕੇਜ ਕਰਿਆ ਸੀਗਾ ਔਰ ਪਲੱਸ ਪੰਦਰਾਂ ਲੱਖ ਰੁਪਏ ਦਾ ਉਹਨਾਂ ਨੇ ਐਜੂਕੇਸ਼ਨ ਲੋਨ ਦਾ ਕਰਿਆ ਸੀਗਾ।
ਜੀ। ਜੀ।
ਚਲੋ ਅਸੀਂ ਉਹਨਾਂ ਦੇ ਝਾਂਸੇ 'ਚ ਆ ਗਏ, ਇੱਕ ਲੱਖ ਅੱਸੀ ਹਜ਼ਾਰ ਰੁਪਇਆ ਉਹਨਾਂ ਨੇ ਸਾਥੋਂ ਐਜੂਕੇਸ਼ਨ ਲੋਨ ਦਾ ਖਰਚਾ
ਕਹਿ ਕੇ ਲੈ ਲਿਆ।
ਕਹਿ ਕੇ ਲੈ ਲਿਆ, ਉਹ ਅਸੀਂ ਉਹਨਾਂ ਨੂੰ ਦਿੱਤਾ।
ਜੀ।
ਅਤੇ ਉਦੋਂ ਬਾਅਦ 'ਚ ਛੇ ਲੱਖ ਬਾਈ ਹਜ਼ਾਰ ਰੁਪਇਆ ਨੂੰ ਜੇ ਆਈ ਸੀ ਦੇ ਨਾਂ 'ਤੇ ਅਸੀਂ ਲੈ ਗਏ ਸਾਥੋਂ, ਅਤੇ ਪਲੱਸ ਜਿਹੜਾ ਡਾਕਟਰੀ ਵਗੈਰਾ ਫਿੰਗਰ ਹੋਇਆ ਉਹ ਐਮਐਸਸੀ ਫੀਸ ਉਹ ਉਹਨਾਂ ਨੇ ਦੇ ਨਾਂ 'ਤੇ ਲੈ ਕੇ, ਬਾਕੀ ਅਸੀਂ ਮੈਡੀਕਲ ਵਗੈਰਾ ਕਰਵਾਇਆ ਔਰ ਉਹਨਾਂ ਦੇ ਬਹੁਤ ਚੱਕਰ ਕੱਢੇ ਅਸੀਂ।
ਜੀ। ਜੀ।
ਜਿੰਨੇ ਵੀ ਇੱਥੇ ਅਸੀਂ ਵੀਰ ਇਕੱਠੇ ਹੋਏ ਆ, ਤਕਰੀਬਨ ਤਕਰੀਬਨ ਅੱਜ ਪੰਜਾਹ ਕੁ ਪਰਿਵਾਰ ਇੱਥੇ ਇਕੱਠੇ ਹੋਏ ਵੇ ਆ, ਜਿਸ ਅੱਜ ਸਾਡਾ ਤੁਹਾਨੂੰ ਮੈਂ ਪਹਿਲਾਂ ਹੀ ਦੱਸਣਾ ਨੋਟਿਸ 'ਚ ਲੈ ਕੇ ਆਉਣਾ ਵੀ ਅੱਜ ਸਾਡਾ ਪੰਜਵਾਂ ਦਿਨ ਆ ਜੀ ਇਸ ਮੋਟਰ 'ਤੇ, ਔਰ ਸਾਡਾ ਡੇਢ ਸਾਲ ਦਾ ਸੰਘਰਸ਼ ਜਾਰੀ ਆ।
ਜੀ। ਜੀ।
ਪਹਿਲਾਂ ਅਸੀਂ ਖੰਨੇ ਵੀ ਸੰਘਰਸ਼ ਕਰਿਆ ਔਰ ਪਟਿਆਲੇ ਵੀ ਅਸੀਂ ਧਰਨੇ ਮੁਜ਼ਾਹਰੇ ਇਹਦੀ ਕੋਠੀ ਮੂਹਰੇ ਵੀ ਕਰੇ, ਪਰ ਸਾਡੀ ਕਿਸੇ ਵੀ ਨਾ ਕਿਸੇ ਲੀਡਰ ਨੇ, ਨਾ ਸਰਕਾਰਾਂ ਨੇ, ਨਾ ਪ੍ਰਸ਼ਾਸਨ ਨੇ ਸਾਡੀ ਜਾਣੀ ਬਾਂਹ ਨਹੀਂ ਫੜੀ। ਉਲਟਾ ਜਾਣੀ ਸਾਡੇ ਡੰਡੇ ਡੁੰਡੇ ਮਾਰ ਕੇ ਘੂਰ ਘੱਪ ਕੇ ਸਾਨੂੰ ਘੂਰ ਕੇ ਜਾਣੀ ਇੱਕ ਟਾਲ ਮਟੋਲੇ ਕਰਨ ਦੀ ਕਰੀ ਗਏ।
ਤੁਹਾਨੂੰ ਤੁਹਾਨੂੰ ਘੂਰਦੇ ਰਹੇ। ਜੀ।
ਉਸ ਤੋਂ ਬਾਅਦ 'ਚ ਸਾਨੂੰ ਪਤਾ ਲੱਗਿਆ ਬਿੜਕ ਆਈ ਵੀ ਇਹ ਜਿਹੜਾ ਬੰਦਾ ਗਾ ਇਹ ਪਿੰਡ ਇਹਦਾ ਈਸੜੂ ਆ ਜੀ।
ਜੀ।
ਈਸੜੂ ਤੋਂ ਬਾਅਦ 'ਚ ਇਹ ਪਟਿਆਲੇ ਰਹਿਣ ਲੱਗ ਗਿਆ। ਪਹਿਲਾਂ ਫਿਰ ਇਹਨੇ ਪਟਿਆਲੇ ਕੋਈ ਉਡਾਨ immigration ਵੈਸੇ ਤਾਂ ਪੰਜ ਛੇ ਦੱਸਦੇ ਨੇ, ਉਹਦੇ ਕਪੜੇ 'ਚ ਇਹ ਇੱਕ ਜੇਲ੍ਹ ਦੀ ਹਵਾ ਵੀ ਖਾ ਚੁੱਕਿਆ ਗਾ।
ਜੀ।
ਉਹ ਉਹ ਅਸੀਂ ਉਸ ਜਦੋਂ ਪੂਰੀ ਪੈਰਵਾਈ ਕਰੀ ਵੀ ਇਹ ਬੰਦਾ ਗਾ ਜਿਹੜਾ ਇਹ ਜ਼ਮੀਨ ਜਾਇਦਾਦ ਦਾ ਭੁੱਖਾ ਹੈ,
ਜੀ, ਵੀ ਉਹ ਤੇ ਇਨਵੈਸਟ ਕਰਦੇ
ਵੀ ਇਹ ਪੈਲੀ 'ਚ ਇਨਵੈਸਟਮੈਂਟ ਕਰ ਰਿਹਾ ਗਾ ਔਰ ਕੋਠੀਆਂ ਦਾ ਤੇ ਗੱਡੀਆਂ ਦਾ ਸ਼ੌਕੀਨ ਹੈ ਇਹਨੂੰ।
ਹੂੰ। ਹੂੰ।
ਤੇ ਉਹ ਤੋਂ ਬਾਅਦ 'ਚ ਜੀ ਅਸੀਂ ਸਾਰੇ ਜਾਣੀ ਸਾਡਾ ਇੱਕ ਗਰੁੱਪ ਬਣਿਆ ਪਿਆ ਗਾ। ਪਹਿਲਾਂ ਤਾਂ ਖੰਨੇ ਤਾਂ ਅਸੀਂ ਪੰਜ ਛੇ ਸੌ ਬੰਦਾ ਪਰਿਵਾਰ ਸੀਗੇ, ਉਹਦੇ ਚੋਂ ਕੁਛ ਨਾ ਕੁਛ ਟੁੱਟ ਗਏ, ਕੁਛ ਵਿੱਚ ਮੇਰੇ ਵੀਰ ਨਹੀਂ ਘਰੇ ਵੀ ਬੈਠ ਗਏ, ਕਈਆਂ ਦੀ ਡੈਥ ਵੀ ਹੋ ਗਈ ਆ।
ਉਹ ਸੱਕ ਘਰ ਘਰੇ ਵੀ ਬਹਿ ਜਾਂਦੇ ਹੋਣਗੇ ਇਸ। ਹੂੰ।
ਹੁਣ ਜਿੱਥੇ ਅਸੀਂ ਪੰਜ ਦਿਨ ਹੋਏ ਨੇ ਧਰਨਾ ਲਾਇਆ, ਉੱਦਾਂ ਹੀ ਸਾਡਾ ਇੱਕ ਵੀਰ ਕੈਂਸਰ ਦਾ ਪੇਸ਼ੈਂਟ ਸੀਗਾ, ਉਹਦੀ ਡੈਥ ਹੋਈ ਆ ਉਸੇ ਦਿਨ ਹੀ। ਅਤੇ ਜਾਣੀ ਇੱਦਾਂ ਕੋਈ ਕਈ ਹਰਾਸਮੈਂਟ ਕੁਛ ਕੋਈ ਕਿਵੇਂ ਕੋਈ ਕਿਵੇਂ ਜਾਣੀ ਇੱਦਾਂ ਹੋ ਗਿਆ।
ਵੀ ਯਾਨੀ ਇੱਥੇ ਤੱਕ ਆ ਗਏ ਤੁਸੀਂ।
ਅਸੀਂ ਫਿਰ ਉਹ ਤੋਂ ਬਾਅਦ 'ਚ ਅਸੀਂ ਇਹ ਜਿਹੜੀ ਛਾਨਣੀਆਂ ਸ਼ੁਰੂ ਕਰਤੀਆਂ ਵੀ ਇਹਦੀ ਕਿਤੇ ਪੈਲੀ ਲੱਭੋ। ਹੁਣ ਸਾਨੂੰ ਤਿੰਨ ਚਾਰ ਜਗ੍ਹਾ ਇਹਦੀ ਪੈਲੀ ਲੱਭ ਚੁੱਕੇ ਆ, ਜਿਹੜੀ ਸਾਡਾ ਅਨੁਮਾਨ ਆ ਵੀ ਇਹਦੀ ਢਾਈ ਸੌ ਤੋਂ ਤਿੰਨ ਸੌ ਏਕੜ ਤੱਕ ਪੈਲੀ ਆ ਇਹਦੀ।
ਅੱਛਾ, ਇੱਥੇ ਕਿੰਨੀ ਹੈ?
ਇੱਥੇ ਤਰਤਾਲੀ ਕਿੱਲੇ ਪੈਲੀ ਆ ਜੀ, ਅਠਾਰਾਂ ਕਿੱਲੇ ਇਹਦੀ ਮਾਨਸਾ ਕੋਲੇ ਆ ਤੇ ਇੱਕ ਨਾਭੇ ਪਟਿਆਲੇ ਇਹਦੀ ਸਤਾਰਾਂ ਅਠਾਰਾਂ ਕਿੱਲੇ ਉੱਥੇ ਆ ਪੈਲੀ।
ਹੂੰ।
ਉਹ ਜਾਣੀ ਇਹ ਸੰਘਰਸ਼ ਕਰਦੇ ਸਾਨੂੰ ਆਹ ਪੈਲੀ ਦਾ ਅਸੀਂ ਆਪਦੇ ਫਰਦਾਂ ਫੁਰਦਾਂ ਵਗੈਰਾ ਅਸੀਂ ਸਾਰਿਆਂ ਤੋਂ ਬੈਸਟ ਇਹ ਪੈਲੀ ਚੁਣੀ।
ਹੂੰ
ਇਹ ਪੈਲੀ ਚੁਣਨ ਦੇ ਇੱਕ ਵੱਡਾ ਮੇਨ ਕਾਰਨ ਇਹ ਆ ਪਾਲੀ ਵੀਰ ਜੀ ਵੀ ਜਿਹੜੀ ਆਪਣੀ ਮਹਿਲ ਕਲਾਂ ਦੀ ਧਰਤੀ ਆ, ਇਹ ਪੰਜਾਬ ਦਾ ਧੁਰਾ ਜਾਂ ਕੋਈ ਸਰਕਾਰਾਂ ਪ੍ਰਤੀ ਆਪਣਾ ਜਾਣੀ ਨੀਂਹ ਨੀਂਹ ਪੱਥਰ ਆਪਾਂ ਲੋਕ ਰੱਖਦੇ ਆ, ਇੱਥੋਂ ਸੰਘਰਸ਼ੀਲ ਲੋਕ ਆ।
ਜੀ, ਦਬਾਅ ਬਣਦਾ ਹੁਣ। ਹੂੰ
ਇਹ ਮੈਂ ਸਾਰਿਆਂ ਨੂੰ ਨੂੰ ਜਾਣੀ ਜਿਹੜੇ ਜਿੰਨੇ ਸਾਡੇ ਗਰੁੱਪ 'ਚ ਸੀਗੇ, ਹੁਣ ਉੱਦਾਂ ਤਾਂ ਅਸੀਂ ਜਾਣਦੇ ਨਹੀਂ ਸੀ ਇੱਕ ਦੂਜੇ ਨੂੰ, ਐਂ ਜਦੋਂ ਅਸੀਂ ਸੰਘਰਸ਼ਾਂ 'ਚ ਇਕੱਠੇ ਹੁੰਦੇ ਸੀ,
ਹੂੰ ਆ ਵੀ ਸਾਰੇ ਇੱਕ ਤਰ੍ਹਾਂ ਦੇ ਦੁੱਖ ਨਾਲ ਚੱਲ ਚੱਲਦੇ ਹੋ।
ਹਾਂਜੀ, ਉਹਦੇ 'ਚ ਸਾਡਾ ਕੋਈ ਤਾਇਆ ਬਣ ਗਿਆ, ਕੋਈ ਜਿਵੇਂ ਸਾਡਾ ਧਨੌਲੇ ਵਾਲਾ ਗਾ ਉਹਨੂੰ ਅਸੀਂ ਬਾਪੂ ਕਹਿ ਦਿੰਦੇ ਹਾਂ, ਇਹਨਾਂ ਬਾ ਹਿਮਾਚਲ ਵਾਲਿਆਂ ਨੂੰ ਬਾਈ ਜੀ ਕਹਿ ਦਿੰਦੇ ਹਾਂ, ਜਾਣੀ ਐਂ ਰਿਸ਼ਤੇ ਸੀ ਕਾਇਮ ਕਰਕੇ ਜਾਣੀ ਅੱਜ ਅਸੀਂ ਇਸ ਪੜਾਅ 'ਤੇ ਬੈਠੇ ਹਾਂ ਜੀ।
ਹੂੰ ਬਾਪੂ ਬਣ ਗਿਆ। ਹੂੰ
ਸਾਡਾ ਪੰਜਵਾਂ ਦਿਨ ਆ ਪਾਲੀ ਵੀਰ ਜੀ ਵੀ ਅਸੀਂ ਇਹ ਪੈਲੀ 'ਤੇ ਕਾਬਜ਼ ਹੋਏ ਬੈਠੇ ਹਾਂ ਔਰ ਬੈਠਾਂਗੇ ਵੀ, ਬੈਠਾਂਗੇ ਉਦੋਂ ਤੱਕ ਜਦੋਂ ਤੱਕ ਸਾਡਾ ਸਾਰਿਆਂ ਦਾ, ਜਿਵੇਂ ਸਾਡਾ ਇੱਕ ਵੀਰ ਬਾਰਡਰ 'ਤੇ ਬੈਠਾ, ਉਹ ਕਹਿ ਰਿਹਾ ਹੈਗਾ ਸਾਨੂੰ, ਕਹਿੰਦਾ ਬਾਹਰਲੇ ਜਿਹੜੇ ਦੁਸ਼ਮਣਾਂ ਦੀ ਆ ਉਹਨਾਂ ਦੀ ਰਾਖੀ ਮੈਂ ਕਰੂੰ, ਜਿਹੜੇ ਅੰਦਰਲੇ ਨੇ ਉਹ ਆ ਠੱਗ ਨੇ ਜਾਂ ਗੁਰਪ੍ਰੀਤ ਬੈਨੀਪਾਲ ਦੀ ਟੀਮ ਸਾਰੀ, ਵੀ ਇਹ ਠੱਗਾਂ ਨੂੰ ਤੁਸੀਂ ਸੁਧਾਰ ਲਓ।
ਵਾਹਿਗੁਰੂ ਜੀ। ਵੀ ਇੱਥੇ ਤੁਸੀਂ ਦਮ ਹੂੰ
ਉਹਨੇ ਸਾਨੂੰ ਜੁੰਮਾ ਦਿੱਤਾ ਹੈਗਾ ਜੀ ਵੀ ਤੁਸੀਂ ਕਰ ਦਿਓ ਇਹਨਾਂ ਨੂੰ ਕਵਰ, ਬਾਹਰੋਂ ਮੈਂ ਕਰੂੰਗਾ। ਔਰ ਅੱਜ ਅਸੀਂ ਪ੍ਰਸ਼ਾਸਨ ਨੂੰ ਔਰ ਜਿਹੜਾ ਜ਼ਮੀਨ ਇਹ ਠੇਕੇ ਤੇ ਬਾਹਰ ਰਿਹਾ ਉਹਨੂੰ ਵੀ ਇਹ ਤੁਹਾਡੇ ਮੀਡੀਆ ਰਾਹੀਂ ਅਸੀਂ ਚਾਨਣ ਕਰਦੇ ਹਾਂ ਵੀ ਜੇ ਸਾਡਾ ਐਤਵਾਰ ਤੱਕ ਸਾਡਾ ਕੋਈ ਹੱਲ ਨਾ ਲੱਭਿਆ ਤਾਂ ਸਾਡਾ ਬਾਪੂ ਬੰਤ ਜਵੰਦਾ ਧਨੌਲੇ ਤੋਂ ਨੇ ਜੀ, ਉਹਨਾਂ ਨੇ ਆਪਦੇ ਪੋਤੇ ਦੀ ਫਾਈਲ ਲਾਈ ਸੀ, ਗਰੀਬ ਪਰਿਵਾਰ ਨਾਲ ਸੰਬੰਧਿਤ ਨੇ, ਉਹ ਮਰਨ ਵਰਤ ਤੇ ਬੈਠਣ ਜਾ ਰਹੇ ਨੇ ਜੀ।
ਜੀ ਜੀ।
ਜਿਨ੍ਹਾਂ ਦਾ ਜ਼ਿੰਮੇਵਾਰ ਜੇ ਸਾਨੂੰ ਠੇਕੇ ਵਾਲਾ ਕੋਈ ਵਿੱਚ ਇੱਥੇ ਟੰਗ ਅੜਾਊ ਆ ਕੇ, ਉਹ ਪ੍ਰਸ਼ਾਸਨ ਤੇ ਇਹ ਜਿਹੜਾ ਕੋਸਟਵੇ immigration ਦਾ ਠੱਗ ਟੋਲਾ ਉਹ ਹੋਣਗੇ ਜੀ।
ਜੀ।
ਹਾਂਜੀ,
ਅਸਾਂ ਅੱਜ ਵਿੱਤ ਮੰਤਰੀ ਦਾ ਬਿਆਨ ਆਇਆ ਕਿ ਠੱਗੀ ਬਰਦਾਸ਼ਤ ਨਹੀਂ ਕਰੀ ਜਾਊਗੀ, ਹਨਾ? ਕਿਵੇਂ ਅਪੀਲ ਸਰਕਾਰ ਨੂੰ ਆ ਕਿ ਆਹ ਦੇਖੋ ਠੱਗ ਤਾਂ ਤੁਹਾਡੇ ਸਾਹਮਣੇ ਆ, ਹੁਣ ਤਾਂ ਸ਼ਨਾਖਤ ਵੀ ਕਰ ਲਈ।
ਦੇਖੋ ਪਾਲੀ ਵੀਰ ਜੀ, ਹੁਣ ਮੈਂ ਤੁਹਾਨੂੰ ਸਾਰਿਆਂ ਦੇ ਸਾਹਮਣੇ ਹੀ ਦੱਸਦਾ, ਸਾਡੇ ਸਾਰਿਆਂ ਦੀ ਸਥਿਤੀ ਇਹ ਆ, ਜਦੋਂ ਮੈਂ ਆਪਦੀ ਬੇਟੀ ਦੀ ਫਾਈਲ ਲਾਈ ਆ, ਮੈਂ ਇੱਕ ਪ੍ਰਾਈਵੇਟ ਫਾਈਨੈਂਸਰ ਤੋਂ ਆਪਦਾ ਘਰ ਗਿਰਵੀ ਰੱਖ ਕੇ ਪੈਸੇ ਲਏ ਸੀ, ਜਿਹਦੀਆਂ ਕਿ ਦੋ ਸਾਲ ਹੋ ਗਏ ਮੈਂ ਕਿਸ਼ਤਾਂ ਭਰ ਰਿਹਾ, ਔਰ ਉਹਦੀਆਂ ਵਿੱਚ ਮੇਰੇ ਤੋਂ ਆਰਥਿਕ ਤੰਗੀ ਕਰਕੇ ਦੋ ਕਿਸ਼ਤਾਂ ਆਲਰੇਡੀ ਟੁੱਟ ਚੁੱਕੀਆਂ ਨੇ।
ਜੀ। ਹੂੰ ਹੂੰ
ਜਿਹੜੀ ਤੀਜੀ ਕਿਸ਼ਤ ਆ ਉਹ ਮੈਂ ਜਾਣੀ ਕਦੇ ਕਿਵੇਂ ਕਦੇ ਕਿਵੇਂ ਐਂ ਭਰ ਰਿਹਾ, ਔਰ ਉਹ ਫਾਈਨੈਂਸਰ ਮੇਰੇ ਕੋਲੇ ਕਾਗਜ਼ ਲੈ ਕੇ ਆਉਂਦਾ ਜੀ ਵੀ ਜਾਂ ਤਾਂ ਕਿਸ਼ਤ ਭਰ ਦਿਓ, ਨਹੀਂ ਮੈਂ ਜੀ ਤੁਹਾਡੇ ਨਾ ਜੀ ਮੈਂ ਆਹ ਤੁਹਾਡੇ ਬਾਰਾਂ 'ਤੇ ਨੋਟਿਸ ਲਾ ਕੇ ਚੱਲੇ ਆ ਜੀ, ਅਸੀਂ ਇਹਦੀ ਅਸੀਂ ਸੀਲਿੰਗ ਕਰਵਾਵਾਂਗੇ ਜੀ, ਇਹਦੀ ਉਹ ਕਰਾਂਗੇ ਕਾਨੂੰਨੀ ਜੋ ਪ੍ਰਕਿਰਿਆ ਗੀ ਕੁਰਕੀ ਕਰਾਂਗੇ।
ਔਰ ਕੋਈ ਕਰਤਾ ਆਪਾਂ ਕਰਨਾ। ਹੂੰ ਨਹੀਂ ਖਾਲੀ ਕਰ। ਹੂੰ ਹੋਰ ਕੀ ਕਰਾਂ,
ਹੁਣ ਸਾਡਾ ਹੋਰ ਤਾਂ ਕੋਈ ਹੱਲ ਹੈ ਨਹੀਂ ਜੀ।
ਉਹ ਚਾਰੇ ਪਾਸੇ ਚਾਰੇ ਪਾਸੇ ਹੀ ਗਏ ਕਹਿੰਦਾ।
ਘਰ ਸਾ- ਚਾਰੇ ਪਾਸੇ ਘਰ ਗਏ, ਨਾ ਸਾਡੇ ਕੋਲ ਘਰ ਰਿਹਾ, ਨਾ ਸਾਡੇ ਕੋਲ ਕੋਈ ਕਾਰੋਬਾਰ ਰਿਹਾ, ਸਾਡੇ ਦੁਕਾਨਾਂ ਬੰਦ ਰਹੇ, ਭੁੱਖੇ ਮਰਦੇ ਆ, ਬੱਚੇ ਸਾਡੇ ਸ਼ੌਕ 'ਚ ਗਏ, ਮੈਂਟਲੀ ਅਪਸੈਟ ਹੋਏ ਫਿਰਦੇ ਨੇ।
ਹੂੰ ਹੂੰ ਉਹ ਤਾਂ ਹੋਣਾ ਹੀ ਹੈ ਜੀ, ਬੱਚੇ ਤੇ ਵਾਧਾ ਅਸਰ ਪੈਂਦਾ।
ਔਰ ਤੁਹਾਨੂੰ ਪਾਲੀ ਵੀਰ ਜੀ, ਇੱਕ ਮੈਂ ਇਹ ਦੱਸਾਂ ਵੀ ਜਿਸ ਟਾਈਮ ਅਸੀਂ ਖੰਨੇ ਜਾਂਦੇ ਸੀ ਨਾ, ਉਸ ਟਾਈਮ ਦੋ ਤਿੰਨ ਬੱਚੇ ਸੁਸਾਈਡ ਕਰ ਗਏ ਸੀਗੇ।
ਜੀ।
ਬਹੁਤ ਮੰਦਭਾਗੀ ਖਬਰ ਦੱਸ ਰਿਹਾ ਤੁਹਾਨੂੰ, ਸੁਸਾਈਡ ਕਰ ਗਏ ਸੀ। ਔਰ ਕਈ ਬੱਚਿਆਂ ਦੇ ਪੇਰੈਂਟਸ ਆ ਕੇ ਐਂ ਰੋਂਦੇ ਸੀਗੇ। ਇੱਕ ਬੱਚਾ ਦਾ ਜੀ ਸਾਡੇ ਧਰਨੇ 'ਚ ਵੀ ਉੱਥੇ ਅਪਸੈਟ ਹੋ ਗਿਆ ਸੀਗਾ ਜੀ, ਬੇਹੋਸ਼ ਹੋ ਕੇ ਡਿੱਗ ਪਈ ਸੀ, ਡੇ- ਡਿਪਟੀ ਸਾਹਿਬ ਦੇ ਲੱਗਿਆ ਹੋਇਆ ਸੀਗਾ ਜੀ ਧਰਨਾ।
ਹੂੰ
ਤੇ ਉਸ ਦਿਨ ਜਾਣੀ ਬੱਚਿਆਂ ਦਾ ਭਵਿੱਖ ਪੂਰਾ ਹੀ ਧੁੰਦਲਾ ਕਰਤਾ ਜੀ ਇਹਨਾਂ ਲੋਕਾਂ ਨੇ।
ਹੂੰ
ਜਿਹਨਾਂ ਦੀ ਮੌਤ ਹੋ ਗਈ ਉਹ ਜ਼ਿੰਮੇਵਾਰ।
ਤੇ ਨਾਲ ਇੱਕ ਹੋਰ ਵੀਰ ਜੀ ਨੇ। ਵੀਰ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਅਸੀਂ ਲੁਧਿਆਣੇ ਤੋਂ ਸ੍ਰੀ ਭੈਣੀ ਸਾਹਿਬ ਤੋਂ ਆ ਜੀ।
ਜੀ।
ਮੈਂ ਆਪਣੇ ਦੋ ਬੱਚਿਆਂ ਦੀ ਫਾਈਲ ਲਾਈ ਸੀ ਆਸਟ੍ਰੇਲੀਆ ਵਾਸਤੇ।
ਐਂ ਘੁੰਮੋ ਜੀ ਥੋੜ੍ਹਾ। ਜੀ ਜੀ।
ਉਹਨਾਂ ਇਹੋ ਹੀ ਝਾਂਸਾ ਦਿੱਤਾ ਸੀ ਕਿ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਲੈਣਾ ਸੀ, ਵਿੱਚ ਉਹਨਾਂ ਛੇ ਲੱਖ ਦਾ ਮਤਲਬ ਪੈਕੇਜ ਕੀਤਾ ਸੀ ਤੇ ਤੁਹਾਨੂੰ ਮਤਲਬ ਪੰਦਰਾਂ ਵੀਹ ਲੱਖ ਦਾ ਕਰਾ ਕੇ ਦਿਓ, ਲੋਨ ਕਰਾ ਕੇ ਦੇਵਾਂਗੇ।
ਜੀ। ਜੀ। ਜੀ।
ਸਾਰੇ ਜਿੰਨੇ ਵੀ ਆ ਪੀੜਤ ਲੋਕ ਇਸੇ ਝਾਂਸੇ ਦੇ ਵਿੱਚ ਆਏ ਨੇ ਕਿ ਇਹ ਮਤਲਬ ਬੈਂਕ ਤੋਂ ਸਾਨੂੰ ਭੱਜਣਾ ਨੱਸਣਾ ਨਹੀਂ ਪੈਣਾ, ਇਹ ਬੈਂਕ ਸਾਨੂੰ ਲੋਨ ਕਰਾ ਕੇ ਦੇਣਗੇ।
ਉਹ ਵੀ ਚਲੋ ਲੋਨ ਦੀ ਫੈਸਿਲਿਟੀ ਮਿਲ ਰਹੀ ਹੈ ਨਾਲ। ਜੀ।
ਹਾਂ, ਇਹ
ਆਹੋ, ਇੰਨੇ ਪੈਸੇ ਤਾਂ ਕਿਸੇ ਦੇ ਘਰੇ ਵੀ ਨਹੀਂ ਹੁੰਦੇ ਵੀ ਚੱਕ ਕੇ ਫੜਾ ਦੇਣ, ਕਿਉਂਕਿ ਸਿਸਟਮ ਬਣਾਉਣਾ ਪੈਂਦਾ ਪਰਿਵਾਰ ਨੂੰ।
ਬਿਲਕੁਲ ਬਿਲਕੁਲ ਜੀ। ਤੇ ਇਹ ਜਿਹੜਾ ਗੁਰਪ੍ਰੀਤ ਬੈਨੀਪਾਲ ਠੱਗ ਆ, ਇਹਦੀ ਘੱਟ ਤੋਂ ਘੱਟ ਦਸ ਕਰੋੜ ਦੀ ਕੋਠੀ ਪਟਿਆਲੇ ਦੇ ਵਿੱਚ ਬਣ ਰਹੀ ਹੈ, ਬਣ ਕੇ ਤਿਆਰ ਹੋ ਚੁੱਕੀ ਆ।
ਜੀ।
ਤੇ ਇੱਕ ਤਾਂ ਪੁਲਿਸ ਲਾਈਨ, ਦੋ ਥਾਵਾਂ ਤੇ ਦਸ ਦਸ ਕਰੋੜ ਦੀਆਂ ਕੋਠੀਆਂ ਨੇ।
ਆ ਜ਼ਮੀਨਾਂ ਹੀ ਬਹੁਤ ਹਨਾ, ਦੇਖੋ ਢੇਰ।
ਤਿੰਨ ਸੌ ਸਾਢੇ ਤਿੰਨ ਸੌ ਕਿੱਲਾ ਤੱਕ ਪੰਜਾਬ 'ਚ ਜ਼ਮੀਨ ਆ, ਚਾਰ ਸੌ ਕਿੱਲਾ ਯੂਪੀ 'ਚ ਜ਼ਮੀਨ ਦੱਸ ਰਹੇ ਦੀ। ਤੇ ਜੇ ਇਹਦੇ ਕੋਲ ਗੱਡੀਆਂ ਨੇ, ਉਹ ਇੱਥੇ ਪੰਜਾਬ ਦੇ ਵਿੱਚ ਸ਼ੋਅਰੂਮਾਂ ਵਿੱਚ ਗੱਡੀਆਂ ਨਹੀਂ ਹੈਗੀਆਂ, ਉਹਨੇ ਸਾਰੀਆਂ ਬਾਹਰੋਂ ਇੰਪੋਰਟ ਕਰਾਈਆਂ ਗੱਡੀਆਂ ਆਪਣੀਆਂ, ਬੜੀਆਂ ਬੜੀਆਂ ਗੱਡੀਆਂ ਕਰੋੜਾਂ ਦੇ ਹਿਸਾਬ ਨਾਲ।
ਜੀ। ਆਹ ਲੋਕਾਂ ਦੇ ਲੋਕਾਂ ਦੇ ਪੈਸੇ ਆ ਜੀ, ਇਦਾਂ ਹੀ ਲਾਈ ਜਾਂਦਾ।
ਅਸੀਂ ਭਗਵੰਤ ਮਾਨ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਜਿੱਦਾਂ ਨ- ਨਸ਼ਾ ਨਸ਼ੇ ਵਾਲੇ ਲੋਕ ਜਿੱਦਾਂ ਪੀਲਾ ਪੰਜਾ ਚਲਾ ਰਹੇ ਹੋ ਉਹਨਾਂ ਦੇ ਉੱਤੇ ਬਹੁਤ ਵਧੀਆ ਕਰ ਰਹੇ ਹੋ, ਉਸੇ ਤਰ੍ਹਾਂ ਇਹਦੀ ਕੋਠੀ ਤੇ ਇਹਦੀਆਂ ਜ਼ਮੀਨਾਂ ਤੇ ਪੀਲਾ ਪੰਜਾ ਚਲਾਇਆ ਜਾਵੇ, ਇਹਦੀ ਕੋਠੀ ਜ਼ਬਤ ਕੀਤੀ ਜਾਵੇ, ਜ਼ਬਤ ਨਾ ਕੀਤੀ ਪੀਲਾ ਪੰਜਾ ਢਾਹ ਦਿੱਤੀ ਜਾਵੇ।
ਹੂੰ
ਆਉਣ ਵਾਲੇ ਠੱਗ ਜਿਹੜੇ ਹੋਰ ਵੀ ਠੱਗ ਨੇ, ਸਾਰੇ ਠੱਗਾਂ ਦੇ ਪੀਲਾ ਪੰਜਾ ਚਲਾਇਆ ਜਾਵੇ ਤੇ ਦੂਜਿਆਂ ਨੂੰ ਇਨਸਾਫ ਮਿਲ ਸਕੇ।
ਆਹ ਕੋਈ ਇਦਾਂ ਦੀ ਹਿੰਮਤ ਨਾ ਕਰੇ ਕੋਈ ਬੱਚੇ ਨੂੰ ਕਿਸੇ ਨੂੰ ਗੁੰਮਰਾਹ ਕਰਨ ਦੀ ਜਾਂ ਮਾਪਿਆਂ ਨੂੰ ਠੱਗਣ ਦੀ ਕੋਈ ਹਿੰਮਤ ਨਾ ਕਰੇ, ਜਿਸ ਤਰ੍ਹਾਂ ਦੇ ਇੱਕ ਕਾਨੂੰਨ ਦੀ ਲੋੜ ਹੈ।
ਬਿਲਕੁਲ ਜੀ ਬਿਲਕੁਲ, ਕਿਉਂਕਿ ਪੁਲਿਸ ਦਾ ਬਿਲਕੁਲ ਇਹਨੂੰ ਸਾਥ ਆ।
ਜੀ।
ਜੇ ਇਹਨੂੰ ਪੁਲਿਸ ਦਾ ਸਾਥ ਨਾ ਹੁੰਦਾ ਗੁਰਪ੍ਰੀਤ ਬੈਨੀਪਾਲ ਨੂੰ, ਇਹ ਕਿੰਨੀਆਂ ਇਮੀਗ੍ਰੇਸ਼ਨਾਂ ਨੇ ਇਹਨੇ ਖੋਲ ਕੇ ਪਹਿਲੋਂ ਭੱਜਿਆ ਵਾ। ਇੰਨਾ ਕਾਰੋਬਾਰ ਕਰਨਾ ਇੱਕ immigration ਤੋਂ ਨਹੀਂ ਬਣ ਸਕਦਾ।
ਜੀ
ਇਹਨੇ ਪਹਿਲਾਂ ਨਿਪਸ immigration ਖੋਲੀ, ਉੱਥੋਂ ਭੱਜਾ ਸਾਲ ਕੰਮ ਕਰਕੇ, ਫਿਰ ਨੈਕਸਟ, ਫਿਰ I D P, ਫਿਰ ਉਡਾਨ, ਇਹ ਸਾਰੀਆਂ ਪਟਿਆਲੇ ਦੀਆਂ ਨੇ।
ਜੀ। ਜੀ।
ਉਹਦਾ ਗੜ੍ਹ ਸੀ ਪਟਿਆਲੇ, ਵੱਖੋ ਵੱਖਰੇ ਨਾਵਾਂ ਤੇ ਤੇ ਵੱਖੋ ਵੱਖਰੇ ਬੰਦਿਆਂ ਦੇ ਨਾਂ ਤੇ ਖੋਲੀ ਹੋਈ ਆ।
ਅੱਛਾ, ਇਹ ਸਾਰੀਆਂ ਵੱਖ-ਵੱਖ ਨਾਮਾਂ ਤੇ ਨੇ, ਨਾਮ ਤੇ। ਹੂੰ
ਜਿਹੜੇ ਬੰਦੇ ਦੇ ਨਾਂ ਤੇ ਖੋਲਦਾ ਸੀ ਉਹਨੂੰ ਪੰਜਾਹ ਹਜ਼ਾਰ ਜਾਂ ਲੱਖ ਰੁਪਈਆ ਦਿੰਦਾ ਸੀ ਮਹੀਨੇ ਦਾ, ਨਹੀਂ ਮਹੀਨੇ ਦਾ ਉਹਨੂੰ ਮਹੀਨਾ ਦਿੰਦਾ ਸੀ।
ਬੱਚੇ ਮਗਰ ਕਿ ਜਾਂ ਮਹੀਨੇ ਮੁੱਕੇ
ਆਪ ਉਸ ਤੋਂ ਬਾਹਰ ਰਹਿੰਦਾ ਸੀ। ਜਦੋਂ ਕੋਈ ਪਰਚਾ ਕਰਾਉਂਦਾ ਸੀ, ਪੁਲਿਸ ਵਾਲਾ ਕਹਿੰਦਾ ਸੀ ਇਹਦੇ ਤੇ ਪਰਚੇ ਇਹਦੇ ਨਾਂ ਤੇ ਹੀ ਨਹੀਂ, ਇਹਦੇ ਨਾਂ ਤੇ ਕੋਈ immigration ਹੀ ਨਹੀਂ ਹੈਗੀ।
ਨਹੀਂ। ਹੂੰ
ਤੇ ਉਹਤੇ ਕਿੱਦਾਂ ਕਿਉਂ ਪੁਲਿਸ ਨੂੰ ਦਸ ਕਰੋੜ ਪੰਜ ਕਰੋੜ ਚੜ੍ਹ ਜਾਂਦਾ ਸੀ, ਉਹ ਵੀ ਬਰੀ ਕਰ ਦਿੰਦਾ। ਚਲੋ ਬਈ
ਇਹ ਵੀ ਕਹਿੰਦਾ ਸੀ ਵੀ ਪੁਲਿਸ ਤਾਂ ਮੇਰੇ ਮੁੱਠੀ ਦੇ ਵਿੱਚ ਹੈ।
ਉਹਦੀਆਂ ਉਹਦੀਆਂ ਰਿਕਾਰਡਿੰਗਾਂ ਸਾਡੇ ਗਰੁੱਪ ਦੇ ਵਿੱਚ ਪਈਆਂ ਨੇ।
ਜੀ।
ਉਹਨੇ ਆਖਿਆ ਵਾ ਕਿ ਮੈਂ ਇੰਨੇ ਲੱਖ ਰੁਪਏ ਥਾਣੇਦਾਰ ਨੂੰ ਦਿੱਤਾ, ਇੰਨੇ ਲੱਖ ਇਸ ਡੀਐਸਪੀ ਨੂੰ ਦਿੱਤਾ ਵਾ, ਤੁਰੇ ਫਿਰਨ ਦੋ।
ਹੂੰ ਵੀ ਤੁਰੇ ਫਿਰਨ ਤੋਂ
ਤੇ ਕੀ ਨਾਮ ਆ, ਮੇਰੇ ਕਿਸੇ ਵੀ ਕੌਂਸਲਰ ਦੇ ਘਰ, ਮੇਰੇ ਕਿਸੇ ਵੀ ਕੰਮ ਵਾਲੇ ਬੰਦੇ ਕੋਲ ਪੁਲਿਸ ਨਹੀਂ ਛਾਪਾ ਮਾਰੇਗੀ। ਜੇ ਅਸੀਂ ਜਾਂਦੇ ਹਾਂ ਪੁਲਿਸ ਦੇ ਕੋਲ ਜਾਂਦੇ ਹਾਂ, ਖੰਨੇ ਡੀਐਸਪੀ ਕੋਲ ਜਾਂਦੇ ਹਾਂ, ਐਸਐਸਪੀ ਕੋਲ ਜਾਂਦੇ ਹਾਂ, ਪੁਲਿਸ ਅੱਗੋਂ ਸਾਨੂੰ ਕਹਿੰਦੀ ਸੀ ਤੁਸੀਂ ਜਾਓ ਉਹਨੂੰ ਲੱਭੋ, ਸਾਨੂੰ ਦੱਸ ਦਿਓ ਲੱਭ ਕੇ ਤੇ ਅਸੀਂ ਉਹਨੂੰ ਫੜ ਲਿਆਵਾਂਗੇ।
ਅਸੀਂ ਫੜ ਲੈਂਦੇ ਆ। ਹੁਣ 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 ਦੱਸਤਾ ਵੀ ਆ ਪਿਆ ਜ਼ਮੀਨ ਉਹਦੀ, ਹੁਣ ਹੁਣ ਕੋਈ ਰ- ਧਿਆਨ ਚ ਲਿਆਤਾ ਇੱਥੇ ਪ੍ਰਸ਼ਾਸਨ?
ਅਜੇ ਖੰਨੇ ਪੁਲਿਸ ਦਾ ਸਾਡਾ ਚੱਲ ਰਿਹਾ, ਉਹ ਉਹਦੇ ਖੰਨੇ ਪੁਲਿਸ ਦੇ ਧਿਆਨ ਦੇ ਵਿੱਚ ਨਹੀਂ, ਇੱਥੇ ਜਿਹੜੀ ਲੋਕਲ ਪੁਲਿਸ ਹੈ ਉਹਦੇ ਧਿਆਨ 'ਚ ਲਿਆ, ਡੀਐਸਪੀ ਇੱਥੇ ਜਿਹੜਾ ਹੈਗਾ ਅਲੱਗ ਲੋਕਲ ਸ਼ੇਰਪੁਰ, ਉਹਦੇ ਧਿਆਨ ਦੇ ਵਿੱਚ ਲਿਆਦਾ ਵਾ।
ਹੂੰ ਜੀ ਜੀ।
ਤੇ ਹੁਣ ਮੀਡੀਆ ਅੱਗੇ ਗੁਜ਼ਾਰਿਸ਼ ਕਰਦੇ ਆ ਕਿ ਇਹ ਖਬਰ ਭਗਵੰਤ ਮਾਨ ਕੋਲ ਤੇ ਖੰਨੇ ਪੁਲਿਸ ਜਿਹੜੀ ਐਸਐਸਪੀ ਨਵੀਂ ਮੈਡਮ ਲੱਗੀ, ਕਹਿੰਦੇ ਬਹੁਤ ਇਨਸਾਫ ਪਸੰਦ ਮੈਡਮ ਲੱਗੀ ਹੋਈ ਆ, ਉਹਦੇ ਅੱਗੇ ਗੁੰਜਾਇਸ਼ ਕਰਦੇ ਆ, ਗੁਜ਼ਾਰਿਸ਼ ਕਰਦੇ ਕਿ ਉਹ ਆਣ ਕੇ ਖੁਦ ਸਾਡੇ ਕੋਲ ਆਵੇ ਤੇ ਸਾਡੀ ਸਾਡਾ ਦਰਦ ਸੁਣੇ।
ਜੀ।
ਸਾਡਾ ਆਪਸ ਵਿੱਚ ਇੰਨਾ ਪਿਆਰ ਬਣ ਚੁੱਕਿਆ ਵੀ ਜਿਹੜਾ ਵੀ ਘਰੋਂ ਦਾ ਆਪਣੇ ਪ੍ਰਸ਼ਾਦੇ ਸਾਰਿਆਂ ਵਾਸਤੇ ਚਾਹ ਪਾਣੀ ਲੱਸੀ ਸਬਜ਼ੀ, ਜਿਹੜਾ ਵੀ ਬੰਦਾ ਸਰੀਰ ਆਉਂਦਾ ਵਾ ਘਰੋਂ ਉਹ ਅਸੀਂ ਛਕਦੇ ਹਾਂ। ਠੰਡਾ ਪਾਣੀ ਬਰਫ਼ ਲਿਆਣ ਕੇ, ਜੇ ਪੰਜ ਰੋਟੀਆਂ ਨੇ, ਜੇ ਦਸ ਜਾਣੇ ਪੰਜਾਂ ਰੋਟੀਆਂ ਅੱਧੀ ਅੱਧੀ ਕਰਕੇ ਵੰਡ ਕੇ ਛਕਣੀ ਸਾਰਿਆਂ ਨੇ ਹੀ।
ਹੂੰ ਜੀ।
ਸਾਡਾ ਇਹਨਾਂ ਆਪਸੇ ਪਿਆਰ ਬਣ ਚੁੱਕਿਆ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡੇ ਪੈਸੇ ਵਾਪਸ ਨਹੀਂ ਹੁੰਦੇ, ਸਾਡਾ ਥਪਾਕ ਬਣਿਆ ਰਹਿ ਗਏ, ਇਹਦੀ ਪੈਲੀ ਅਸੀਂ ਨਹੀਂ ਛੱਡ ਸਕਦੇ।
ਜੀ।
ਭਾਵੇਂ ਸਾਨੂੰ ਮਰਨਾ ਪੈ ਜੇ, ਅਸੀਂ ਮਤਲਬ ਮਰਨਾ ਪੈ ਜੇ ਮਨਜ਼ੂਰ ਆ, ਪਰ ਜਿਹਨੇ ਠੇਕੇ ਤੇ ਲਈ ਉਹਦੇ ਅੱਗੇ ਬੇਨਤੀ ਆ, ਤੂੰ ਪਾਸੇ ਸਾਡੇ ਵਿੱਚ ਨਾ ਵੀ ਹੁਣ, ਤੇ ਅਸੀਂ ਉਹਨਾਂ ਚਿਰ ਤੈਨੂੰ ਪੈਲੀ 'ਚ ਨਹੀਂ ਵੜਨ ਦੇਣਾ।
ਵੇਚਣਾ ਜੀ। ਜੀ। ਸੋ ਲੋਕਾਂ ਨੂੰ ਕੋਈ ਵੀ ਅਪੀਲ ਕੀ ਹੈ, ਕਿਉਂਕਿ ਇਹ ਵੀਡੀਓ ਜਾਣੀ ਆ ਲੋਕਾਂ ਤੱਕ, ਜਿਹੜੀ ਪੰਜਾਬ ਸਰਕਾਰ ਤੱਕ ਵੀ ਇਹ ਵੀਡੀਓ ਪਹੁੰਚਣੀ ਆ, ਕੀ ਅਪੀਲ ਆ ਕਿ ਜਿਹੜੇ ਇਸ ਸੰਘਰਸ਼ ਨੂੰ ਹੋਰ ਵੱਡਾ ਜਿਹੜਾ ਦੇਖ ਸਕੀਏ ਆਪਾਂ?
ਅਸੀਂ ਸਾਰੇ ਕਿਸਾਨ ਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਦੇ ਜਥੇਦਾਰ ਨੇ ਜਿਹੜੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਇਹ ਨਾ ਸੋਚਣ ਕਿ ਜੇ ਫਲਾਣਾ ਜਥੇਦਾਰ ਚੱਲ ਗਿਆ, ਫਲਾਣੀ ਸਰਕਾਰ ਬੰਦਾ ਚੱਲ ਗਿਆ, ਅਸੀਂ ਨਹੀਂ ਜਾਣਾ।
ਜੀ। ਜੀ।
ਇਹ ਸੋਚ ਕੇ ਨਾ ਆਉਣ, ਇਹ ਸੋਚ ਕੇ ਆਉਣ ਕਿ ਅਸੀਂ ਇਹਨਾਂ ਦੀ ਮਦਦ ਕਿੱਦਾਂ ਕਰੀਏ।
ਆ ਵੀ ਲੋਕ ਲੋਕਾਂ ਦਾ ਮਸਲਾ,
ਲੋਕਾਂ ਦਾ ਇਹ ਜਨਤਾ ਦਾ ਮਸਲਾ ਵਾ, ਇਹ ਗਰੀਬ ਬੱਚਿਆਂ ਦਾ ਮਸਲਾ ਵਾ, ਗਰੀਬ ਪਰਿਵਾਰਾਂ ਦਾ ਮਸਲਾ, ਇਹਨੂੰ ਅਸੀਂ ਹੱਲ ਕਿੱਦਾਂ ਕਰਾਉਣਾ, ਅੱਗੋਂ ਠੱਲ ਕਿੱਦਾਂ ਇਸ ਇਸ ਗਰੁੱਪ ਨੂੰ ਪਾਉਣੀ ਆ, ਇਹ ਸੋਚ ਕੇ ਇੱਥੇ ਆਉਣ। ਸਾਰੇ ਅੱਗੇ ਬੇਨਤੀ ਸਾਡੀ ਮਦਦ ਕਰਨ ਹੱਥ ਜੋੜ ਕੇ, ਤੇ ਵੱਧ ਤੋਂ ਵੱਧ ਸਾਡਾ ਸਹਿਯੋਗ ਦੇਣ। ਸਾਡੀ ਸਰਕਾਰੀ ਸਰਕਾਰ ਦਾ ਜਥੇਬੰਦੀਆਂ ਧੰਨਵਾਦ ਕਰਾਂਗੇ ਜੇ ਇੱਥੇ ਆਉਣਗੇ, ਜੀ ਆਇਆਂ ਨੂੰ ਆਖਾਂਗੇ ਤੇ ਸਾਨੂੰ ਇਨਸਾਫ ਮਿਲੇ ਮਿਲੇ ਇੱਥੇ ਆਣ ਕੇ।
ਇਸ ਸੰਘਰਸ਼ ਦੇ ਵਿੱਚ ਭੈਣਾਂ ਵੀ ਬੈਠੀਆਂ ਨੇਗੀਆਂ, ਗੱਲਬਾਤ ਕਰਦੇ। ਭੈਣੇ, ਕਿਹੜਾ ਪਿੰਡ ਹੈ?
ਮੇਰਾ ਪਿੰਡ ਜੀ ਸ਼ਮਸ਼ਪੁਰ, ਪਿੰਡ ਸ- ਸ- ਜ਼ਿਲ੍ਹਾ ਸਮਰਾਲਾ।
ਅੱਛਾ, ਕਿਹਦੀ ਫਾਈਲ ਲਾਈ ਸੀ ਤੁਸੀਂ ਜਿਹੜੀ ਅੱਜ ਇਸ ਅ, ਸੰਘਰਸ਼ ਦੇ ਵਿੱਚ ਬੈਠੇ ਹੋ? ਕਿੰਨੀ ਕੁ ਠੱਗੀ ਤੁਹਾਡੇ ਨਾਲ ਹੋਈ?
ਵਿੱਚ ਮੈਂ ਆਪਣੀ ਬੇਟੀ ਦੀ ਫਾਈਲ ਲਾਈ ਸੀ ਤੇ ਸਾਡੇ ਨਾਲ ਇਹਨਾਂ ਨੇ ਇੱਕ ਅੱਸੀ ਦੀ ਉਹੀ ਲੋਨ ਦੇ ਚੱਕਰ ਵਿੱਚ ਹੀ ਠੱਗੀ ਮਾਰੀ।
ਜੀ। ਜੀ, ਕੀ ਕਹਿੰਦੇ ਵੀ ਲੋਨ ਕਰਾ ਦਾਂਗੇ?
ਹਾਂਜੀ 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 ਸਾਡੀ ਜੀਟੀਬੀ ਕਾਸਟਵੇ immigration, ਮਤਲਬ ਖੰਨੇ ਤੋਂ ਫਾਈਲ ਲਗਵਾਈ ਸੀ ਅਸੀਂ।
ਜੀ।
ਹਾਂਜੀ, ਜਿਹਦਾ ਕਿ ਓਨਰ ਗੁਰਪ੍ਰੀਤ ਬੈਨੀਪਾਲ ਹੈ।
ਜੀ।
ਹਾਂਜੀ,
ਹੁਣ ਆਉਣੇ ਹੋ ਇੱਥੇ ਭੈਣੇ, ਹਨਾ, ਦੇਖੋ ਕਿਵੇਂ, ਕਿਉਂਕਿ ਲੋ ਵਗਦੀ ਆ, ਘਰੇ ਬੱਚੇ ਇਕੱਲੇ ਆ, ਕਿਵੇਂ ਦਾ ਮਹਿਸੂਸ ਕਰਦੇ ਹੋ? ਕਿਉਂਕਿ ਅੱਜ ਇੱਕ ਤਾਂ ਠੱਗੀ ਵੱਜੀ ਹੋਈ ਆ, ਇੱਕ ਇੱਥੇ ਬਹਿਣਾ ਪੈ ਰਿਹਾ ਹੈਗਾ, ਕਿਉਂਕਿ ਘਰ-ਬਾਰ ਛੱਡ ਕੇ ਇੱਕ ਬਹੁਤ ਦੁਖੀ ਹੁੰਦਾ ਮਨ।
ਹਾਂਜੀ ਹਾਂਜੀ ਵੀਰ ਜੀ, ਸਾਨੂੰ ਨਾ ਪੰਜ ਦਿਨ ਹੋ ਗਏ, ਅਸੀਂ ਰੋਜ਼ ਇੱਥੇ ਆਉਂਦੇ ਹਾਂ ਤੇ ਰਾਤ ਵੀ ਇੱਥੇ ਹੀ ਰਹਿੰਦੇ ਹਾਂ, ਗੁਰਦੁਆਰਾ ਸਾਹਿਬ ਚਲੇ ਜਾਂਦੇ ਹਾਂ। ਦੇਖ ਲਓ ਕਿ ਸਾਰੇ ਪਾਸੇ ਕੋਈ ਨਹੀਂ ਹੈਗਾ, ਬੀਆਬਾਨ ਹੈ ਤੇ ਇੱਥੇ ਲੇਡੀਜ਼ ਨੂੰ ਰਹਿਣਾ ਕਿੰਨਾ ਔਖਾ ਹਨਾ, ਤੇ ਆਪਣੇ ਬੱਚੇ ਘਰ ਛੱਡੇ ਹੋਏ ਆ, ਅਹ ਸਾਡੇ ਬੱਚਿਆਂ ਦੇ ਭਵਿੱਖ ਹੀ ਖਰਾਬ ਕਰਤੇ ਇਹਨਾਂ ਨੇ।
ਬਹੁਤ ਔਖਾ ਜੀ। ਹੂੰ ਅੱਛਾ, ਬੱਚੇ ਹੀ ਕਹਿੰਦੇ ਫੋਨ ਕਰਦੇ ਹੁੰਦੇ ਆ ਜਾਂ ਤੁਸੀਂ ਜਾਂਦੇ ਹੋ ਘਰੇ ਜਦੋਂ, ਉਹ ਉਹਨਾਂ ਦਾ ਕੀ ਕਹਿਣਾ?
ਹਾਂਜੀ ਵੀਰ ਜੀ, ਬੱਚਿਆਂ ਨੇ ਕੀ ਕਹਿਣਾ, ਉਹ ਉਹਨਾਂ ਦੇ ਦੋ ਦੋ ਸਾਲ ਤਾਂ ਇਹਨਾਂ ਨੇ ਉੱਦਾਂ ਹੀ ਖਰਾਬ ਕਰਤੇ, ਆਈਲੈਟਸਾਂ ਚਲੇ ਗਈਆਂ, ਗੈਪ ਪੈ ਗਏ ਤੇ ਉੱਦਾਂ ਸਾਡੀ ਫਾਈਨੈਂਸ਼ੀਅਲੀ ਕੰਡੀਸ਼ਨ ਇੱਦਾਂ ਦੀ ਹੋ ਗਈ ਕਿ ਸਾਰਾ ਕੁਛ ਗਹਿਣੇ ਰੱਖਿਆ ਹੋਇਆ।
ਆਹ ਵੀ ਜਿਹੜਾ ਕੁਛ ਸੀਗਾ ਵੇਚ ਵੱਟ ਕੇ ਤਾਂ ਇਹਨਾਂ ਨੂੰ ਦਿੱਤਾ
ਹਾਂਜੀ ਹਾਂਜੀ, ਉਹ ਇਹਨਾਂ ਨੂੰ ਦੇਤਾ ਤੇ ਸਾਡੀ ਤਾਂ ਬਸ ਇਹੀ ਸਰਕਾਰ ਵੱਲੋਂ ਵੀ ਇਹੀ ਸਾਡੀ ਗੁਜ਼ਾਰਿਸ਼ ਹੈ ਕਿ ਸਾਡੇ ਨਾਲ ਇਨਸਾਫ ਕਰਿਆ ਜਾਵੇ। ਹਾਂਜੀ।
ਜੀ। ਸੋ ਅ, ਭੈਣਾਂ ਨੇ ਕਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਜੇ ਇਸ ਚੀਜ਼ ਨੂੰ ਨਾ ਰੋਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਦੇ ਹੌਸਲੇ ਹੋਰ ਵੀ ਬੁਲੰਦ ਹੋਣਗੇ ਜਿਹੜੇ ਇਸ ਤਰ੍ਹਾਂ ਦੀਆਂ ਕੰਪਨੀਆਂ ਨੂੰ ਤਿਆਰ ਕਰਦੇ ਆ ਤੇ ਅੱਗੇ ਜਾ ਕੇ ਬਹੁਤ ਸਾਰੇ ਪਰਿਵਾਰਾਂ ਨੂੰ ਝਾਂਸਿਆਂ ਦੇ ਵਿੱਚ ਲੈਂਦੇ ਆ ਤੇ ਉਸ ਤੋਂ ਬਾਅਦ ਇੱਕਦਮ ਉੱਥੋਂ ਗਾਇਬ ਹੋ ਜਾਂਦੇ ਆ। ਸੋ ਸਾਡੀ ਵੀ ਅਪੀਲ ਹੈ, ਲੋਕਾਂ ਨੂੰ ਵੀ ਅਪੀਲ ਹੈ, ਜਿਹੜੇ ਅ, ਠੂਲੀਵਾਲ, ਮੰਗੇਵਾਲ ਇਸ ਇਲਾਕੇ ਦੇ ਲੋਕ ਆ, ਕਿ ਵੱਧ ਤੋਂ ਵੱਧ ਇਸ ਸੰਘਰਸ਼ ਦੀ ਹਮਾਇਤ ਕਰਿਓ ਤਾਂ ਕਿ ਤੁਸੀਂ ਜਿਹੜਾ ਇਸ ਸ਼ਾਮਲ ਹੋ ਸਕੋ। ਠੂਲੀਵਾਲ ਗ੍ਰਿਡ ਦੇ ਕੋਲੋਂ ਇੱਕ ਪਹੀ ਮੁੜਦੀ ਹੈ ਜਿਸ ਤੇ ਇੰਟਰਲੋਕ ਤੇ ਇੱਟਾਂ ਪਈਆਂ ਹੋਈਆਂ ਨੇ, ਉਹ ਪਹੀ ਸਿੱਧੀ ਜਾ ਕੇ ਇਸ ਸੰਘਰਸ਼ ਵਾਲੀ ਜਗ੍ਹਾ ਦੇ ਉੱਤੇ ਪਹੁੰਚਦੀ ਹੈ। ਜੇਕਰ ਕੋਈ ਵੀ ਭਰਾ ਇਹਨਾਂ ਸੰਘਰਸ਼ ਕਰ ਰਹੇ ਵੀਰਾਂ ਦੇ ਕੋਲੇ ਆਉਣਾ ਚਾਹੁੰਦਾ, ਕਿਸੇ ਤਰ੍ਹਾਂ ਦੀ ਕੋਈ ਅ, ਖਾਣ ਪੀਣ ਦੇ ਵਿੱਚ ਸਹਿਯੋਗ ਕਰਨਾ ਚਾਹੁੰਦਾ, ਤਾਂ ਠੂਲੀਵਾਲ ਗ੍ਰਿਡ ਦੇ ਥੋੜ੍ਹਾ ਅੱਗੇ ਜਾ ਕੇ ਇੱਕ ਰਸਤਾ ਮੁੜਦਾ ਜਿਹਦੇ ਇੱਟਾਂ ਪਈਆਂ ਹੋਈਆਂ ਨੇ, ਉਹ ਰਸਤਾ ਇਸ ਧਰਨੇ ਦੇ ਕੋਲੇ ਜਾ ਕੇ ਪੁੱਜਦਾ।